ਚਾਲ ਆ, ਠੀਕ ਠਾਕ ਹੋ? ਤੇ ਆਪਾਂ ਕਰਨ ਲੱਗੇ ਹਾਂ ਅੱਜ ਦਾ ਬਲੌਗ ਸਟਾਰਟ। ਤੇ ਅੱਜ ਦਾ ਬਲੌਗ ਦੁਪਹਿਰ ਦੇ ਟਾਈਮ ਦੇ ਉੱਤੇ ਸਟਾਰਟ ਕਰਨ ਲੱਗੇ ਹਾਂ। ਤੇ ਬਾਅਦ ਵਿੱਚ ਕੁਲਬੀਰ ਹੈ ਨੀਗਾ ਘਰੇ, ਅੱਜ ਉਹ ਸਕੂਲ ਨਹੀਂ ਗਿਆ, ਉਹਨੇ ਛੁੱਟੀ ਕਰ ਲਈ ਸੀਗੀ ਕਿਉਂਕਿ ਸਵੇਰ ਸਵੇਰ ਕਹਿ ਰਿਹਾ ਸੀ ਮੰਮਾ ਮੈਨੂੰ ਥੋੜਾ ਫੀਵਰ ਲੱਗਦਾ ਵਾ। ਫੀਵਰ ਤਾਂ ਉਹਨੂੰ ਹੈ ਨਹੀਂ ਸੀ, ਪਰ ਫਿਰ ਵੀ ਮੈਂ ਕਿਹਾ ਚਲ ਛੁੱਟੀ ਕਰਾ ਲੈਂਦੇ ਹਾਂ, ਥੋੜਾ ਕਿਤੇ ਹੋਊਗਾ। ਤੇ ਹੁਣ ਪਤਾ ਨਹੀਂ ਸਵੇਰ ਦਾ ਘਰੇ ਨਹੀਂ ਵੜਿਆ, ਅੱਜ ਕਿਤੇ ਖੇਡਣ ਗਿਆ ਹੋਇਆ ਵਾ। ਦੇਖਦੇ ਹਾਂ ਕਿੱਥੇ, ਉਹਨੂੰ ਆਵਾਜ਼ ਮਾਰਦੇ ਹਾਂ। ਕੁਲਬੀਰ ਤਾਂ ਮੈਨੂੰ ਕਿਤੇ ਵੀ ਨਹੀਂ ਲੱਭਿਆ, ਪਤਾ ਨਹੀਂ ਕਿਹਦੇ ਘਰੇ ਆ। ਸਾਰੇ ਕਿਤੇ ਮੈਂ ਕੋਠੇ ਤੇ ਚੜ੍ਹ ਕੇ ਦੇਖ ਲਿਆ। ਚਲੋ ਕੋਈ ਨਾ, ਇੱਧਰੋਂ ਚਾਹ ਬਣਾ ਕੇ ਆਈ ਸੀ, ਮੈਂ ਸੋਚਿਆ ਕਿ ਹੁਣ ਚਾਹ ਪੀਣੀ ਆ ਕਿਉਂਕਿ ਕੁਲਵੀਰ ਦੇ ਪਾਪਾ ਦੀ ਅੱਜ ਦੁਪਹਿਰ ਦੀ ਡਿਊਟੀ ਸੀ, ਉਹ ਦੁਪਹਿਰ ਦੀ ਡਿਊਟੀ ਤੇ ਕੰਮ ਤੇ ਗਏ ਆ। ਤੇ ਮੈਂ ਸਬਜ਼ੀ ਬਣਾ ਕੇ ਰੱਖਤੀ ਤੇ ਆਟਾ ਵੀ ਹੁਣੇ ਗੁੰਨ ਕੇ ਰੱਖ ਲਿਆ। ਹੋਣਾ ਤਾਂ ਉਹਨਾਂ ਦੇ ਰਾਤ ਨੂੰ ਦਸ ਵਜੇ, ਫਿਰ ਵੀ ਮੈਂ ਕਿਹਾ ਚੱਲ ਕੁਲਵੀਰ ਦੇ ਖੇਡਦੇ ਖੇਡਦੇ ਕੰਮ ਖਤਮ ਕਰ ਲਾਂ। ਲਾਲਚ ਜਿਹਾ ਹੋ ਜਾਂਦਾ ਨਾ ਕਿ ਕੰਮ ਕਿਰਾਂ ਖਤਮ ਕਰ ਲਗੇ ਨਾ। ਤੇ ਅੱਜ ਮੈਂ ਦੁਪਹਿਰ ਦੀ ਰੋਟੀ ਕੁਲਵੀਰ ਦੇ ਪਾਪਾ ਨੂੰ ਤਾਂ ਬਣਾ ਕੇ ਦਿੱਤੀ ਸੀ, ਪਰ ਮੈਂ ਆਪਦੇ ਵਾਸਤੇ ਨਹੀਂ ਬਣਾਈ ਕਿਉਂਕਿ ਮੈਨੂੰ ਆਏ ਸੀਗਾ ਵੀ ਮੈਂ ਬਾਹਰ ਰੋਕ ਕੇ ਖਾ ਲੂੰਗੀ, ਰੋਕ ਕੇ। ਹੁਣ ਬਾਅਦ ਚ ਮੈਂ ਇਕੱਲੀ ਰਹਿ ਗਈ, ਕੁਲਵੀਰ ਵੀ ਘਰੇ ਆ ਗਈ ਸੀ, ਹੁਣ ਮੇਰਾ ਦਿਲ ਨਹੀਂ ਕਰਦਾ। ਚਲੋ ਚਾਹ ਪੀਂਦੇ ਹਾਂ, ਮੈਂ ਕਿਹਾ ਚਲ ਥੋੜੀ ਚਾਹ ਪੀ ਲੈਂਦੇ ਹਾਂ। ਭੁੱਖ ਜਿਹੀ ਤਾਂ ਲੱਗੀ ਪਰ ਮੇਰਾ ਇਕੱਲੀ ਦਾ ਰੋਟੀ ਬਣਾਉਣ ਨੂੰ ਦਿਲ ਨਹੀਂ ਕਰਦਾ। ਜੇ ਕੁਲਵੀਰ ਆ ਜਾਂਦਾ ਤੇ ਆਵੇ ਆਟਾ ਵੀ ਗੁੰਨਿਆ ਪਿਆ ਸੀ, ਸਬਜ਼ੀ ਵੀ ਬਣੀ ਪਈ ਸੀ, ਫਿਰ ਮੈਂ ਖਾ ਲੈਣੀ ਸੀ। ਉਹ ਮੈਨੂੰ ਹੁਣ ਲੱਭਾ ਹੀ ਨਹੀਂ, ਪਤਾ ਨਹੀਂ ਕਿਹਦੇ ਘਰ ਗਿਆ। ਚਲੋ ਗਾਇਸ, ਆਪਾਂ ਚਾਹ ਪੀਂਦੇ ਹਾਂ। ਕੋਈ ਨਾ, ਬਾਹਰ ਬੈਠ ਕੇ ਚਾਹ ਪੀਣ ਨਾਲੇ ਕਰਦੇ ਥੋੜ੍ਹੀਆਂ ਗੱਲਾਂ ਬਾਤਾਂ। ਤੇ ਕੁਲਵੀਰ ਦੇ ਵੀ ਐਗਜ਼ਾਮ ਆਉਣ ਵਾਲੇ ਆ ਹੁਣ। ਵਾਹਵਾ ਰਾਤ ਨੂੰ ਉਹਦੀ ਕਲਾਸ ਲਾਉਣੀ ਹੁੰਦੀ ਆ ਮੈਂ, ਕਹਿੰਦੀ ਹੁੰਦੀ ਆ ਕੁਲਵੀਰ ਪੜ੍ਹ ਲਾ, ਪੜ੍ਹ ਲਾ, ਪੜ੍ਹ ਲਾ, ਪਰ ਕੁਲਵੀਰ ਨਹੀਂ ਪੜ੍ਹਦਾ। ਆਵੇ ਆ ਗਿਆ। ਕਿੱਥੇ ਗਿਆ ਸੀ?
ਮੈਂ ਨੂਰ ਨੂੰ ਆਵਾਜ਼ਾਂ ਮਾਰਦਾ ਸੀ, ਨੂਰ ਆਇਆ, ਨੂਰ ਆਇਆ ਸੀ।
ਹਾਂ, ਨੂਰ ਕਿੱਥੇ ਸੀ? ਅੱਛਾ, ਪਾਣੀ ਨਹੀਂ, ਚਾਹ ਵਾ, ਚਾਹ ਪਾਣੀ ਲਿਆ ਨੀ।
ਪਾਣੀ ਪਾਣੀ ਆਵੇ ਆਵੇ, ਪਾਣੀ ਪਾਣੀ।
ਉਹ ਨਹੀਂ, ਪਾਣੀ ਉੱਥੋਂ ਲਿਆ ਕੇ ਦਿੰਨੀ ਆ। ਪਾਣੀ ਤੇ ਤੌਕੇ ਗਲਾਸ ਨਾਲ ਲੱਗੇ ਤੇ ਉਹ ਚੱਟਣ ਲੱਗ ਗਿਆ। ਚੱਲ ਆ ਪਾਣੀ ਲੈ ਕੇ ਆਵਾਂ ਤੇਰੇ ਵਾਸਤੇ, ਉੱਠ। ਤੈਨੂੰ ਮੈਂ ਆਵਾਜ਼ਾਂ ਬਹੁਤ ਮਾਰੀਆਂ, ਤੈਨੂੰ ਲੱਭਿਆ ਵੀ, ਤੈਨੂੰ ਲੱਭਾ ਹੀ ਨਹੀਂ, ਖਣੀ ਕਿੱਥੇ ਸੀ।
ਮਾਸੀ ਤੁਹਾਨੂੰ
ਆ ਜਾ, ਆ ਜਾ, ਆ ਜਾ, ਪਾਣੀ ਦੇਵਾਂ।
ਇਹ ਕਿੱਦਾਂ ਟੁੱਟ ਪਈ ਕਰਦੀ ਹੈ?
ਇਹ ਮੇਰਾ ਆਪਦਾ ਕੋਟ ਆ, ਕਿਸੇ ਦਾ ਥੋੜਾ। ਮੈਂ ਸਾ- ਐਤਕੀ ਸਾਰਾ ਸਿਰ ਪਾਇਆ ਨੀ ਨਾ, ਜਦੋਂ ਤੂੰ ਪਿਛਲੀ ਵਾਰ ਨਿੱਕਾ ਸੀ ਉਦੋਂ ਲਿਆਂਦਾ ਸੀ, ਤੇ ਐਤਕੀ ਮੈਂ ਪਾਇਆ ਨਹੀਂ, ਹੁਣ ਮੈਨੂੰ ਲੱਭ ਗਿਆ ਤੇ ਮੈਂ ਪਾ ਲਿਆ। ਤੇਰੇ ਲਈ ਨਵਾਂ, ਨੱਕ ਚ ਨਾ ਹੱਥ ਮਾਰ। ਤੇਰੇ ਲਈ ਨਿਊ ਆ।
ਹਾਂ।
ਠੀਕ ਹੈ, ਨੱਕ 'ਚ ਹੱਥ ਨਹੀਂ ਮਾਰਦਾ ਹੁੰਦਾ, ਨੱਕ ਰੁਮਾਲ ਨਾਲ ਸਾਫ਼ ਕਰ ਦਿੰਦਾ। ਕੁਲਬੀਰ,
ਇੱਕ ਪਾਣੀ ਕਿੰਨੇ ਹੋ ਗਿਆ?
ਇਹਦੇ ਪਾਣੀ ਭਾਂਡੇ ਧੋਤੇ ਸੀ ਤਾਂ ਹੋ ਗਿਆ। ਲੈ ਫੜ, ਤੂੰ ਪਾਣੀ ਪੀ ਆਪਦਾ ਯਾਰ।
ਯਾਰ ਜੱਟ ਤੇਰਾ, ਜੱਟ ਤੇਰਾ।
ਆ ਲੈ ਪਾਣੀ ਪੀ ਕੇ ਨਾ ਤੇ ਮੈਨੂੰ ਦੱਸ ਰੋਟੀ ਖਾਣੀ ਆ? ਮੈਂ ਤੇਰੇ ਕਰਕੇ ਰੋਟੀ ਨਹੀਂ ਬਣਾਈ, ਪਤਾ ਆਟਾ ਗੁੰਨ ਕੇ ਰੱਖ ਲਿਆ ਤੇ ਸਬਜ਼ੀ ਬਣਾ ਕੇ ਰੱਖ ਲਈ ਆ। ਹੈਂ, ਰੋਟੀ ਚਾਹ ਪੀ ਲੈ ਫਿਰ, ਆ ਚਾਹ ਪੀ।
ਨਹੀਂ ਨਹੀਂ।
ਹੈਂ?
ਚੱਲ ਨਹੀਂ, ਪਹਿਲਾਂ ਮੇਰੇ ਪਿੱਛੇ ਪਿੱਛੇ ਆਓ ਸਾਰੇ।
ਹੂੰ। ਕਿੱਥੇ ਆਵਾਂ ਤੇਰੇ ਪਿੱਛੇ?
ਮੇਰੇ ਪਿੱਛੇ।
ਤੈਨੂੰ ਹੁਣ ਕੀ ਚਾਹੀਦਾ?
ਅੱਖ ਬੰਦ ਕਰ।
ਅੱਖਾਂ ਬੰਦ ਕਰਾਂ? ਤੂੰ ਮੈਨੂੰ ਅੱਖਾਂ ਬੰਦ ਕਰਕੇ ਕਿੱਥੇ ਲੈ ਕੇ ਚੱਲਿਆ ਵਾਂ?
ਆਇਆ। ਨਹੀਂ, ਮੈਂ ਰਾਤ ਹੀ ਚੱਲਿਆ।
ਕਿੱਥੇ?
ਆਇਆ ਪਹਿਲਾਂ।
ਮੈਂ ਕਿ ਕਿਤੇ ਜਾਣਾ ਨਹੀਂ ਗਾ, ਮੈਂ ਕਿਸੇ ਦੇ ਘਰੇ ਨਹੀਂ ਜਾਣਾ ਪੁੱਤ।
ਨਹੀਂ, ਅੱਖ ਬੰਦ ਕਰ।
ਨਹੀਂ ਨਹੀਂ ਪੁੱਤ, ਮੈਂ ਕਿਸੇ ਦੇ ਘਰੇ ਨਹੀਂ ਜਾਣਾ। ਤੂੰ ਮੈਨੂੰ ਇੱਕ ਗੱਲ ਦੱਸ।
ਅੱਖ ਬੰਦ। ਪਹਿਲਾਂ ਤਾਂ ਅੱਖ ਬੰਦ ਕਰ।
ਚੱਲ ਅੱਖਾਂ ਬੰਦ ਕਰਾਂ, ਅੱਖਾਂ ਬੰਦ ਕਰਾਂ, ਚੱਲ ਲੈ ਕਰ ਲਵਾਂ ਅੱਖਾਂ ਬੰਦ।
ਆਇਆ ਆਇਆ ਆਇਆ, ਅੱਠ ਵਜੇ।
कुलवीर मुझे कहाँ पर लेकर जा रहे हो? मैं गिर जाऊंगी, मुझे गिरने मत देना, मैं किसी चीज के बीच मत। ਕਿੱਥੇ ਲੈ ਕੇ ਚੱਲੇ ਆ ਦੱਸ?
ਇਧਰ ਤੇ ਲਈ।
ਹੈਂ, ਕਿੱਥੇ ਚੱਲੇ ਆ? ਤਾਂ ਤੂੰ ਬਾਹਰ ਵੀ ਆ ਗਿਆ, ਦੱਸ। ਹਾਂ
ਆ ਦੇ।
ਹਾਂ ਹਾਂ, ਕੱਦੂ ਆ ਜਾ, ਮੇਰਾ ਪੁੱਤ ਆ ਜਾ, ਆ ਜਾ, ਆ ਜਾ, ਘਰੇ ਆ ਜਾ।
ਮੈਂ ਦਾਦੂ ਨੂੰ ਆਇਆ ਵਿੱਚ।
ਆਪਾਂ ਵੀਡੀਓ ਨਹੀਂ ਬਣਾਉਣੀ ਰਿਹਾ। ਗਾਇਸ, ਕੁਲਵੀਰ ਤਾਂ ਫਿਰ ਭੱਜ ਗਿਆ ਵਾ, ਕਿਉਂਕਿ ਜਦੋਂ ਉਹਦੀ ਭੂਆ ਦੀ ਕੁੜੀ ਆਉਂਦੀ ਹੈ ਨਾ ਛੋਟੀ ਜਿਹੀ, ਉਹਦੇ ਕਿ ਜਿੱਡੀ ਨੂਰ ਆ, ਸਾਡੇ ਚਾਚੇ ਦੀ ਜਿਹਦੀ ਬੇਟੀ ਦੀ ਕੁੜੀ ਆ, ਜਦੋਂ ਵੀ ਉਹ ਆਉਂਦੀ ਹੈ ਨਾ ਤਾਂ ਕੁਲਵੀਰ ਨੂੰ ਐਂ ਲੱਗਦਾ ਰਹਿੰਦਾ ਵੀ ਬਸ ਮੈਂ ਉਹਨਾਂ ਖੇਡੀ ਜਾਵਾਂ, ਖੇਡੀ ਜਾਵਾਂ। ਹੁਣ ਨਾ ਇਹਨੇ ਰੋਟੀ ਖਾਧੀ ਨਾ ਚਾਹ ਪੀਤੀ ਹੈ, ਹੈਂ ਇਕੱਲਾ ਪਾਣੀ ਪੀ ਕੇ ਤੇ ਫੇਰ ਭੱਜ ਗਿਆ ਵਾ। ਤੇ ਮੈਨੂੰ ਕਹਿੰਦਾ ਅੱਖਾਂ ਬੰਦ ਕਰ, ਮੈਂ ਤੈਨੂੰ ਸਰਪ੍ਰਾਈਜ਼ ਦੇਣਾ। ਤੇ ਜਦੋਂ ਦੇਖਿਆ ਤੇ ਉਹਨਾਂ ਦੇ ਘਰੇ ਜਾ ਕੇ ਮੈਨੂੰ ਖੜਾ ਕਰਤਾ, ਤੇ ਮੈਂ ਫਿਰ ਤਾਂ ਕਰਕੇ ਆ ਗਈ। ਤੇ ਹੁਣ ਮੈਂ ਆਪਾਂ ਪੀਂਦੇ ਹਾਂ ਚਾਹ, ਜਿਹਨੇ ਜਿਹਨੇ ਪੀਣੀ ਚਾਹ ਆ ਜਾਓ। ਤੇ ਕੁਲਵੀਰ ਵੀ ਮੈਨੂੰ ਲੱਗਦਾ ਘਰੇ ਆ ਗਿਆ, ਮੈਂ ਦਿਖਾਉਣੀ ਆ ਤੁਹਾਨੂੰ। ਆਵੇ ਆ ਗਿਆ ਨਾ ਨੂਰ ਨੂੰ ਲੈ ਕੇ, ਮੈਂ ਤੁਹਾਨੂੰ ਕਿਹਾ ਸੀ ਨੂਰ ਨੂੰ ਲੈ ਕੇ ਨਹੀਂ ਆ ਜਾਣਾ। ਕਿੱਥੇ ਆਇਆ ਕੁਲਵੀਰ? ਕੁਲਵੀਰ ਆ ਜਾ। ਕੀ ਹੋਇਆ, ਕੀ ਹੋਇਆ ਨੂਰ? ਕੀ ਵੇ ਕਾਹਤੋਂ ਰੋਂਦੀ ਆ? ਹਾਂ ਹਾਂ, ਨਹੀਂ ਕੁਛ ਨਹੀਂ ਕਰਦੀ, ਉਰੇ ਆਓ। ਦੱਸੋ ਕੀ ਹੋਇਆ, ਕਾਹਤੋਂ ਆਏ ਮੂੰਹ ਬਣਾਇਆ?
ਔਰ ਉੱਥੇ ਬੈਠ। ਮੈਨੂੰ ਬਹੁਤ
ਕਿੱਥੇ ਜਾਣਾ ਨੂਰ ਨੇ?
ਮੈਂ
ਕਿੱਥੇ ਜਾਣਾ? ਚੱਲ ਆ ਜਾ ਇੱਧਰ ਨੂੰ।
ਢਾਈ ਸਾਲ ਮੈਂ ਚਲਾ ਕੇ ਗੱਡੀ, ਹੁਣ ਮੈਨੂੰ ਆਂਦਾ ਨਹੀਂ।
ਬਸ ਇੰਨਾ ਹੀ ਖੇਡਣਾ ਸੀ। ਚਲ ਠੀਕ ਹੈ ਗਾਇਸ, ਕੁਲਵੀਰ ਨੇ ਤਾਂ ਆਪਦੀ ਗੱਡੀ ਨੂੰ ਲਾਤਾ ਅੰਦਰ। ਚਲੋ ਆਪਾਂ ਪੀਨੇ ਚਾਹ। ਆਨ ਨਹੀਂ ਹੁੰਦੀ, ਆਨ ਹੋ ਤਾਂ ਗਈ। ਕੁਲਵੀਰ ਬੇਟਾ, ਹੁਣ ਸ਼ਾਮ ਹੋ ਗਈ ਆ ਹਨਾ, ਤੇ ਸਾਰਾ ਦਿਨ ਅੱਜ ਕਿਹਦੇ ਨਾਲ ਖੇਡਿਆ ਕੁਲਵੀਰ?
ਯੈਸ ਮਮ।
ਨੂਰ ਨਾਲ।
ਨੂਰ ਨਾ।
ਹਾਂ, ਇਹਦੀ ਭੂਆ ਦੀ ਕੁੜੀ ਆਈ ਸੀ ਨੂਰ, ਉਹਦੇ ਨਾਲ ਖੇਡਦਾ ਰਿਹਾ ਸਾਰਾ ਦਿਨ ਮੇਰਾ ਪੁੱਤ। ਬੱਚੇ ਹੀ ਭਾਲਦਾ ਰਹਿੰਦਾ, ਕਿਉਂਕਿ ਇਕੱਲਾ ਬੱਚਾ ਨਾ ਸਾਡੇ ਆਸੇ ਪਾਸੇ ਛੋਟਾ ਬੱਚਾ ਹੈ ਨਹੀਂ ਕੋਈ। ਤੇ ਜਦੋਂ ਫਿਰ ਨੂਰ ਆਉਂਦੀ ਇਹਦੀ ਭੂਆ ਦੀ ਕੁੜੀ ਹੈ ਨਾ, ਇਹਦੇ ਕਿ ਜਿੱਡੀ ਆ, ਤੇ ਫਿਰ ਇਹ ਬਹੁਤ ਗਾਇਸ ਉਹਦੇ ਨਾਲ ਖੇਡਦਾ।
ਨਹੀਂ, ਮੇਰੇ ਜਿੰਨਾ ਮੈਂ ਉਹ ਨਹੀਂ ਹੁਆ।
ਹਾਂ, ਜਿੰਨਾ ਤੂੰ ਉਹ ਨਹੀਂ, ਉਹ ਆ, ਉਹ ਤੇਰੇ ਤੋਂ ਛੋਟੀ ਆ। ਤੇ ਮੇਰੀ ਗੱਲ ਸੁਣ, ਚੰਗਾ ਚੰਗਾ ਚੰਗਾ, ਉੱਡੇ ਉੱਡੇ ਹੀ ਆ ਤੁਸੀਂ।
ਨਹੀਂ, ਮੈਂ ਨਾ ਨਹੀਂ ਉਹ ਪਾਉਂਦਾ ਮੈਂ।
ਤੇ ਚੱਲ ਫਿਰ ਮੇਰਾ ਪਤਾ ਬੈਗ ਲੈ ਕੇ ਆ, ਵੇਖੀਏ ਕੀ ਕੀ ਕੰਮ ਮਿਲਿਆ ਆਪਾਂ ਨੂੰ ਅੱਜ। ਜਾ ਸਕੂਲ ਦਾ ਬੈਗ ਲੈ ਕੇ। ਅੱਜ ਸਕੂਲ ਤਾਂ ਗਿਆ ਨਹੀਂ, ਫਿਰ ਵੀ WhatsApp ਤੇ ਕੰਮ ਆਇਆ ਵਾ। ਤੇ ਕੱਲ੍ਹ ਵਾਲਾ ਕੰਮ ਚੈੱਕ ਕਰਾ ਮੈਨੂੰ, ਕਰ ਲਿਆ ਸੀ ਕੱਲ੍ਹ ਤੂੰ ਕੰਮ? ਹੈਂ ਓਏ ਬੇਟਾ, ਕੱਲ੍ਹ ਕੰਮ ਕਰ ਲਿਆ ਸੀ ਸਕੂਲ ਦਾ? ਹੈਂ, ਬੋਲਦਾ ਨਹੀਂ।
ਜੋ ਮੈਂ ਮੈਂ
ਵੇਖੀ ਕੁਲਵੀਰ ਕੀ ਕਰਦਾ, ਦਿਖਾ।
ਮੈਂ
ਤੂੰ ਫੜਾਉਣਾ, ਵਿਖਾ ਫਿਰ ਕੀ ਕੀ ਕੰਮ ਕੀਤਾ। ਅੱਛਾ, ਅੱਜ ਅਸੀਂ ਤਾਂ ਮਾਂ ਪੁੱਤ ਟਾਈਮ ਨਾਲ, ਇਹਦੇ ਕੁਲਵੀਰ ਦੇ ਪਾਪੇ ਨੇ ਆਉਣਾ, ਤੁਹਾਨੂੰ ਦੱਸ ਦਈਏ ਗਾਇਸ ਦਸ ਵਜੇ। ਤੇ ਤੁਹਾਨੂੰ ਪਤਾ ਆਟਾ ਮੈਂ ਚਾਰ ਵਜੇ ਗੁੰਨ ਕੇ ਰੱਖਤਾ ਸੀ, ਸਬਜ਼ੀ ਵੀ ਚਾਰ ਵਜੇ ਬਣਾ ਕੇ ਰੱਖਤੀ ਸੀ। ਤੇ ਉਦੋਂ ਬਾਅਦ ਚ ਅਸੀਂ ਇੱਕ ਇੱਕ ਕੱਪ ਚਾਹ ਪੀਤੀ ਆ। ਤੇ ਕੁਲਵੀਰ ਰਾਈਟਿੰਗ ਬੁੱਕ ਵੀ ਦਿਖਾ ਦੀ ਮੈਨੂੰ। ਅੱਛਾ, ਉਹਦੇ ਕਰ ਲਿਆ ਕੰਮ ਪੁੱਤ? ਇਹ ਤਾਂ ਕੀ ਲਰਨ ਕਰਨ ਨਾਲ ਤਾਂ ਮੈਨੂੰ ਪਤਾ ਤੂੰ ਕਰ ਲਿਆ।
ਸੋਨਾ।
ਪੋਇਮ ਸੁਣਾਉਣਾ? ਚੱਲ ਸੁਣਾ ਫਿਰ, ਪੋਇਮ ਕਿਹੜੀ ਸੁਣਾਉਣਾ ਸਾਨੂੰ? ਤੇ ਮੈਂ ਤੇ ਕੁਲਵੀਰ ਬੋਰ ਹੀ ਹੋ ਜਾਂਦੇ ਘਰੇ ਤੇ ਜੋ ਕੁਲਵੀਰ ਦਾ ਪਾਪਾ।
Tomato, your teeth red, Paris में
ਨਹੀਂ ਨਹੀਂ, ਟੱਪਣਾ ਨਹੀਂ, ਜਸਟ ਜਸਟ ਬੋਲ ਕੇ ਸੁਣਾਉਣੀ।
नहीं, टेरिस में नहीं, ऑरेंज में नहीं, tomato make your teeth red, terrace में your jump there,
ਜੀ ਨਹੀਂ, ਅੱਗੇ।
Belt make you very proud, please.
ਪਾਲਕ ਨਹੀਂ, ਪਾਲਕ ਨੂੰ ਕੀ ਕਹਿੰਦੇ ਆ? Spinach.
Thank you, make you very proud. Please make you start.
Yes, eat your vegetable,
Eat your vegetable every day.
you will be happy
Will be happy.
and enjoy. ਹੈ ਕੁਲਵੀਰ ਨੇ ਤਾਂ ਸੁਣਾਤੀ ਵੀ ਪੋਇਮ। ਜਦੋਂ ਇਹਨੂੰ ਪਾਲਕ ਦੀ ਇੰਗਲਿਸ਼ ਨਹੀਂ ਨਾ ਆਈ, ਸਪੈਂਚ ਨਹੀਂ ਕਹਿਣਾ ਆਇਆ, ਤੇ ਮੈਨੂੰ ਕਹਿੰਦਾ ਕਿ ਤੇ ਜ- ਕਹਿੰਦਾ ਮੰਮੀ ਪਾਲਕ ਪਾਲਕ। ਇੰਨੀ ਪਾਲਕ ਦੀ ਇੰਗਲਿਸ਼ ਨਹੀਂ ਆਈ, ਪਾਲਕ ਦਾ ਯਾਦ ਯਾਦ ਰਹਿ ਗਿਆ ਪੰਜਾਬੀ ਚ।
Mummy. ਆ ਆ।
ਵੈਸੇ ਤਾਂ ਤੈਨੂੰ ਪੰਜਾਬੀ ਚ ਵੀ ਨਹੀਂ ਸੀ ਪਤਾ ਉਹਨੂੰ ਪਾਲਕ ਕਹਿੰਦੇ ਆ। ਤੂੰ ਪਾਲਕ ਕਿੱਥੋਂ ਸਿੱਖਿਆ? ਮੈਂ ਤੈਨੂੰ ਦੱਸਿਆ ਸੀ ਨਾ ਪਰਸੋਂ ਚੌਥੇ, ਉਹ ਯਾਦ ਰਹਿ ਗਿਆ ਹੋਣਾ, ਹਨਾ?
ਨਹੀਂ, ਪਾਲੇ ਤੂੰ ਮੈਨੂੰ ਉਦੋਂ ਉਠਾਇਆ ਸੀ ਜਦੋਂ ਆਪਾਂ ਬਾਦਲ ਟੱਟਣ ਦੇ ਸੀ।
ਹਾਂ ਹਾਂ, ਬਾਦਲ ਨਹੀਂ, ਪਾਲਕ, ਪਾਲਕ, ਪਾਗਲ,
ਬਾਦਲ
ਪਾਲਕ, ਹਨਾ?
ਬਾਦਲ।
ਤੇ ਗਾਇਸ, ਕੁਲਵੀਰ ਹੁਣ ਮੈਨੂੰ ਸੁਣਾ ਦਿਖਾ ਦਿਖਾਊਗਾ ਉਹਦੀ ਪਿਕਚਰ ਡਾਇਰੈਕਸ਼ਨ ਬੁੱਕ। ਚੱਲ ਕੰਪਿਊਟਰਸ ਦੇ ਪਾਰਟਸ ਨੇਮ ਵੀ ਸੁਣਾ।
ਮੈਂ
ਪਿਕਚਰ ਡਾਇਰੈਕਸ਼ਨ ਬੁੱਕ ਲੈ ਕੇ ਆ, ਪੋਇਮ ਖਤਮ ਹੋ ਗਈ। ਪਿਕਚਰ ਡਾਇਰੈਕਸ਼ਨ ਬੁੱਕ ਲੈ ਕੇ ਆ ਮੇਰੇ ਬੇਟਾ।
Thank you, God, for the nice food.
ਲੈ ਹੁਣ, Thank you God for the food. ਆਓ ਵੇ, ਪਿਕਚਰ ਡਾਇਰੈਕਸ਼ਨ ਬੁੱਕ ਲੈ ਕੇ ਆ ਮੇਰਾ ਬੇਟਾ।
ਇਹ
ਹਾਂ, ਇਹ ਵਾਲੀ। ਯੈਸ, ਅੱਜ ਮੇਰੀ ਡਿਊਟੀ ਹੈ ਕਿ ਮੈਂ ਕੁਲਵੀਰ ਨੂੰ ਪੜਾਉਣਾ। ਵੈਸੇ ਤਾਂ ਰੋਜ਼ ਮੈਂ ਹੀ ਪੜਾਉਣੀ ਆ ਕੁਲਵੀਰ ਨੂੰ, ਪਰ ਅੱਜ ਕੁਲਵੀਰ ਦੇ ਪਾਪਾ ਹੈ ਨਹੀਂ ਨਾ, ਅੱਗੇ ਮਾੜਾ ਮੋਟਾ ਪਾਪਾ ਤੋਂ ਡਰ ਜਾਂਦਾ। ਚਲੋ ਕੰਪਿਊਟਰ ਕੰਪਿਊਟਰ ਦੇ ਪਾਰਟਸ ਸੁਣਾ।
ਮੈਂ ਡਰਦਾ ਨਹੀਂ। ਅੱਜ ਹੋਰ ਤੇ ਟਾਈਮ ਦਿੱਤਾ ਤੇ ਉੱਤਰ ਦੀ ਟਾਈਮ ਨਹੀਂ ਦਿੱਤਾ।
ਕਿਉਂ ਨਹੀਂ ਦਿੱਤਾ ਕੰਪਿਊਟਰ ਦਾ ਕੰਮ? ਦਿੱਤਾ ਬੇਟਾ, ਤੁਹਾਨੂੰ ਦਿੱਤਾ, ਇਹ ਦਿੱਤਾ, ਹਾਂ ਇਹ ਦਿੱਤਾ।
ਇਹ ਦਿੱਤਾ, ਇਹ ਨਹੀਂ, ਇਹ ਦਿੱਤਾ।
ਚਲ ਇਹ ਸੁਣਾ ਕੀ ਕੀ ਹੈ।
Shirt, blazer, tie, necktie, sweater, socks,
ਹਾਂ ਹਾਂ, neck neck, ਹਾਂ, yes, very good. Socks ਆ ਕੀ ਆ? Frock,
frock, shirt, blazer, jacket, tie, pant, trouser, belt, suit.
shorts, jacket, sari, trouser, shoe. Very good. Summer, winter, monsoon, spring, autumn.
ਨਹੀਂ, ਦਸ ਦਸ ਹਜੇ ਪੜ੍ਹਾਈ ਨਹੀਂ ਕਰਨੀ। ਦਸ ਦਸ
ਹੋਰ ਸੁਣਾ ਫਿਰ ਕੋਈ ਗਾਇਸ ਗੱਲਬਾਤ ਸਾਨੂੰ।
ਸੱਥਾ ਨਵਾਂ ਬਾਹਰ ਆਇਓ। ਦਸ
ਬਾਹਰ ਕੀ, ਬਾਹਰ ਤਾਂ ਹਨੇਰਾ ਹੋ ਗਿਆ, ਬਾਹਰ ਆਪਣਾ ਬਲੌਗ ਹੀ ਨਹੀਂ ਬਣਨਾ, ਬਾਹਰ ਹਨੇਰਾ ਹੋ ਗਿਆ।
ਦਸ ਹੁਣ ਰਾਤ ਨੂੰ ਆਊ ਚਾਰੀ ਨੂੰ।
ਹਾਂ, ਰਾਤ ਨੂੰ ਨਹੀਂ ਉਹਨਾਂ ਨੇ ਆਉਣਾ ਹੁਣ, ਉਹ ਕੱਲ ਨੂੰ ਆਉਣਗੇ। ਰਾਤ ਨੂੰ ਤਾਂ ਉਹਨਾਂ ਨੇ ਜਾਗੋ ਵੇਖਣੀ ਆ।
ਅੱਧ।
ਹਾਂ, ਮੇਰੀ ਨਾ ਇਹਦੀ ਕੋਟ ਦੀ ਜਿੱਪ ਕਾਹਤੋਂ ਖੋਲੀ ਹੈ? ਜਿਵੇਂ ਖੋਲਣੀ ਨਾ ਉਵੇਂ ਲਾ। ਤੈਨੂੰ ਪਤਾ ਨਹੀਂ, ਤੈਨੂੰ ਤਮੀਜ਼ ਨਹੀਂ ਹੈਗੀ ਗੀ। ਤੂੰ ਆਪ ਕੱਪੜੇ ਪਾਉਂਦਾ ਨਹੀਂ ਤੇ ਮੈਨੂੰ ਠੰਡ ਲੱਗਵਾਈ ਜਾਂਦਾ ਵਾ। ਚੱਲ ਇੱਥੇ ਬਹਿ ਕੰਬਲ 'ਚ, ਚੱਲ ਮੇਰੇ ਕੋਲ ਕੰਬਲ 'ਚ ਬਹਿ, ਚੱਲ।
ਨਹੀਂ thank you.
ਐਵੇਂ ਬਾਏ ਕਰ, ਤੂੰ ਕੰਬਲ 'ਚ ਬਹਿ, ਮੇਰੇ ਨਾਲ ਗੱਲਾਂ ਕਰ ਬਹਿ ਕੇ। ਅੱਜ ਤੈਨੂੰ ਟਾਈਮ ਨਹੀਂ ਲੱਗਦਾ ਤੇਰਾ ਮੇਰੇ ਨਾਲ ਗੱਲਾਂ ਕਰਨ ਦਾ। ਕੱਲ ਵੀ ਇੱਥੇ ਬਹਿ ਮੇਰਾ ਬੱਚਾ।
I say that ਮੈਂ ਤੇਰੇ ਵਾਲਾ ਡਾਂਸ।
ਕਿਹਦੇ ਵਾਲਾ ਡਾਂਸ ਕਰਨਾ? ਪੁਸ਼ਪਾ ਵਾਲਾ ਡਾਂਸ ਹੀ ਹੁੰਦਾ ਤੈਨੂੰ, ਪੁਸ਼ਪਾ ਪੁਸ਼ਪਾ ਰਾਜ। ਹੋਰ ਤੂੰ ਕਿਹੜੇ ਵਾਲਾ ਡਾਂਸ ਕਰਨਾ ਵਾ? ਗਾਇਸ, ਇਹ ਸਾਰਾ ਦਿਨ ਡਾਂਸ ਹੀ ਕਰਦਾ ਰਹਿੰਦਾ। ਵੇਖੋ ਸਿੱਧੂ ਮੂਸੇ ਵਾਲਾ ਡਾਂਸ ਇਹਦਾ। ਇੱਕ ਸਿੱਧੂ ਮੂਸੇ ਵਾਲਾ ਫੇਵਰਟ, ਇੱਕ ਪੁਸ਼ਪਾ ਤੇ ਇੱਕ ਸ਼ੂਟਰ। ਇਹਦੇ ਵੀ ਅੱਜ ਪਾਪੇ ਵਾਂਗੂ ਕੋਈ ਵੱਖਰਾ ਹੀ ਫੇਵਰਟ ਆ। ਲੈ, ਸ਼ੂਟਰ ਬਣ ਗਿਆ ਹੁਣ। ਜੈਜ਼ ਰੰਧਾਵਾ ਬਣਾਵਾ ਤੈਨੂੰ?
ਅੱਡ ਦਾ।
ਹੈ, ਕਾਹਦਾ ਆਰਡਰ ਹੋ ਗਿਆ?
ਅੱਡ ਹੋ ਗਿਆ।
ਤੈਨੂੰ ਤਾਂ ਪੜ੍ਹਾਈ ਦਾ ਆਰਡਰ ਹੋ ਗਿਆ ਮੈਡਮ ਵੱਲੋਂ।
ਮੇਰਾ ਤਾਂ ਮਾਈ ਦਾ ਆਰਡਰ।
ਪੜ੍ਹਾਈ ਦਾ ਆਰਡਰ ਹੋਇਆ, ਹੁਣ ਤੇਰੇ ਪੇਪਰ ਆਉਣ ਵਾਲੇ ਆ। ਤੇਰੇ ਪੇਪਰ ਆਉਣ ਵਾਲੇ ਆ, ਪੜ੍ਹਾਈ ਦਾ ਆਰਡਰ ਹੋ ਗਿਆ ਹੁਣ ਤੈਨੂੰ।
ਪੜ੍ਹਾਈ ਦਾ ਨਹੀਂ, ਜੱਟ ਦਾ ਆਰਡਰ।
ਹੈਂ?
ਜੱਟ ਦਾ ਆਰਡਰ, ਜੱਟ।
ਕੀ ਜੱਟ ਦਾ ਆਰਡਰ?
ਜੱਟ ਦਾ ਜੱਟ।
ਲੈ,
ਦਾਈ ਸੇ ਦੇ ਥ ਮੇਰੇ ਦੋਸਤ।
ਤੇਰੀ ਤਾਂ ਬੰਦੂਕ ਹੈਗੀ ਆ। ਭੁੱਖ ਨਹੀਂ ਲੱਗੀ ਤੈਨੂੰ ਕੁਲਵੀਰ? ਮੈਨੂੰ ਤਾਂ ਭੁੱਖ ਲੱਗੀ ਪਈ।
ਹਾਂ, ਤਾਂ ਫਿਰ ਪੋਥਾ ਲੱਦ ਰਹੀ ਹੈ।
ਕੁਛ ਖਾਣ ਨੂੰ ਬਣਾਈਏ?
ਕੱਲ ਨੂੰ ਨਹੀਂ, ਮੁਝੇ ਬਣਾ ਦੋ ਸੈਂਡਵਿਚ।
ਆਵੇ ਕੁਲਵੀਰ ਮਾਮਾ, ਲੈ।
ਮਾਮਾ।
ਆਵੇ ਮਾਮੇ ਦੇ ਨੰਨੂ ਦੀ ਫੋਟੋ।
ਮਾਮਾ ਤੇ ਨੰਨੂ।
ਹੂੰ ਹੂੰ। ਕੁਲਵੀਰ ਦਾ ਮਾਮਾ ਖੁਸ਼ ਖੁਸ਼ ਖੜਾ। ਹੋਰ ਦੱਸ ਕੁਲਵੀਰ, ਕੋਈ ਗੱਲਬਾਤ?
ਹੋਰ ਗੱਲਬਾਤ?
ਹੂੰ।
ਹੋਰ ਗੱਲਬਾਤ, ਮੇਰਾ ਮਨ ਚਾਹੀਦਾ ਤੂੰ ਮੈਨੂੰ ਤਿੰਨ ਚਾਰ ਚਾਰ ਪੀਜ਼ਾ ਬਣਾਤੀ ਤੇ ਨਾਲ।
ਹੂੰ ਹੂੰ ਲੈ ਗਾਇਸ, ਇਹਨੂੰ ਸਿਰਫ ਇੱਕ ਪਸੰਦ ਫਰੈਂਚ ਫਰਾਈ, ਦੂਜਾ ਪੀਜ਼ਾ ਹੈ, ਤੀਜੇ ਨੂੰ ਆ ਚੋਕਲੇਟਾਂ ਚੂਕਲੇਟਾਂ, ਬਸ ਇਹਨੂੰ ਬਾਹਰ ਦਾ ਖਾਣਾ ਪਸੰਦ।
ਨਹੀਂ ਆ ਰਿਹਾ, ਆ ਰਿਹਾ।
ਓਰੀਓ ਸ਼ੇਕ ਬਣਾ ਦਾਂ? ਓਰੀਓ ਸ਼ੇਕ ਤੇਰਾ ਰਾਤ ਨਾ ਉੱਥੇ ਪਿਆ ਰਿਹਾ। ਮੇਰੇ ਕੋਲ ਇੰਨਾ ਦੁੱਧ ਨਹੀਂ ਹੁੰਦਾ, ਦੁੱਧ ਆਪਾਂ ਮੁੱਲ ਲਈਦਾ ਅੱਸੀ ਰੁਪਏ ਕਿਲੋ ਦੇ ਹਿਸਾਬ ਨਾਲ ਹੈ। ਤੇ ਰਾਤ ਤੇਰਾ ਟੇਬਲ ਤੇ ਓਰੀਓ ਸ਼ੇਕ ਪਿਆ ਰਿਹਾ ਤੇ ਰਾਤ ਨੂੰ ਇੱਕ ਵਾਰੀ ਵੀ ਨਹੀਂ ਪੀਤਾ, ਸਮਝ ਗਿਆ ਨਾ? ਉਹ ਮੈਂ ਹੁਣ ਚੱਕ ਕੇ ਲੈ ਗਈ ਕਿ ਭਾਂਡੇ ਜੂਠੇ ਪਏ ਰਹਿੰਦੇ, ਮੈਂ ਸੁਬਾਹ ਡੋਲ ਲਿਆ ਫਿਰ। ਤੇ ਤੂੰ ਓਰੀਓ ਸ਼ੇਕ ਨਾ ਤਾਂ ਦੂਜੇ ਦਿਨ ਨਾ ਪੀਆ ਕਰ, ਸਮਝ ਗਿਆ ਨਾ?
ਵੀ ਆ।
ਵੇਸਟ ਨਹੀਂ ਛੱਡੀਦਾ ਹੁੰਦਾ ਪੁੱਤ।
ਨਹੀਂ ਆ।
ਕੋਈ ਵੀ ਪਹਿਲੀ ਗੱਲ ਬੇਟਾ, ਤੂੰ ਸ਼ਰਾਰਤ ਕਿਉਂ ਕਰਦਾ? ਦੇਖ, ਮੰਮਾ ਦੀ ਕੱਛ ਦੇ ਵਿੱਚ ਕੁੱਤ ਧਾਰੀਆਂ ਕੱਢਣ ਲੱਗਾ, ਇਹ ਗਲਤ ਗੱਲ ਨਹੀਂ ਗੀ।
ਠੀਕ ਆ, ਹੁਣ ਨਹੀਂ ਕੱਢ।
ਪਤਾ ਐਵੇਂ ਨਹੀਂ ਕਰੀਦਾ ਹੁੰਦਾ।
ਮੈਂ ਅੱਜ ਮੈਂ ਸੁਬਹ ਉੱਠ ਕੇ ਗ੍ਰੀਨ ਟੀ ਪੀਣਾ ਮੈਂ ਰੋਜ਼।
Green tea, wow wow, green tea. ਤੂੰ ਸਵੇਰ ਉੱਠਦਾ ਹੀ ਚਾਕਲੇਟਾਂ ਖਾਣਾ ਹੈ। ਕਹਿ ਮੈਂ ਅਨਹੈਲਦੀ ਫੂਡ ਖਾਣਾ, ਕਦੇ ਹੈਲਦੀ ਫੂਡ ਤਾਂ ਖਾਦਾ ਹੀ ਨਹੀਂ ਮੈਂ ਕਦੇ, ਇਹਨੇ ਰੋਟੀ ਨਹੀਂ ਖਾਧੀ ਸਵੇਰ ਉੱਠ ਕੇ।
ਖਾਦਾ ਵਾ, ਖਾਦਾ ਵਾ।
ਕੀ ਖਾਧਾ ਦੱਸ ਕੀ?
ਤਿੰਨ ਵਾਰੀ ਐਪਲ ਖਾਦੇ।
ਐਪਲ ਤਾਂ ਲਿਆਂਦਾ ਹੀ ਨਹੀਂ ਆਪਾਂ, ਤੂੰ ਜਦੋਂ ਖਾਂਦਾ ਨਹੀਂ ਸੀ ਮੈਂ ਲਿਆਉਣੀ ਹਟ ਗਈ।
ਅਮਰੂਦ, ਅਮਰੂਦ।
ਹਾਂ, ਅਮਰੂਦ ਖਾ ਲੈਣਾ ਵਾ। ਅਮਰੂਦ ਹੈ, ਸ਼ੁਕਰ ਆ ਤੈਨੂੰ ਇੰਨਾ ਤਾਂ ਪਤਾ ਨਾ ਅਮਰੂਦ ਹੈਲਦੀ ਫੂਡ ਆ, ਤੇ ਅਨਹੈਲਦੀ ਫੂਡ ਕਿਹੜਾ ਵਾ?
Unhealthy food.
ਹਾਂ।
ਬ੍ਰੋਕਲੀ।
ਬਰੋਕਲੀ ਨਹੀਂ ਅਨਹੈਲਦੀ ਫੂਡ, ਬਰੋਕਲੀ ਵੀ ਹੈਲਦੀ ਫੂਡ ਆ। ਪੀਜ਼ਾ, ਬਰਗਰ, ਸੈਂਡਵਿਚ ਇਹ ਅਨਹੈਲਦੀ ਫੂਡ ਆ।
ਤੂੰ ਪੈਰ ਦੇ ਦੇ ਪੀਜ਼ਾ ਜਿੰਦਾ ਫਰੰਟ ਪਰ ਜਿੰਦਾ ਉਹ ਜਿੰਦਾ।
ਓਰੀਓ ਸ਼ੇਕ ਤਾਂ ਨਹੀਂ ਕਰਦਾ, ਓਰੀਓ ਸ਼ੇਕ ਤਾਂ
ਬਸ ਗੱਠਾਂ
ਇਹ ਬਾਜ਼ਾਰੋਂ ਓਰੀਓ ਸ਼ੇਕ ਪੀਂਦਾ ਹੁੰਦਾ ਸੀ। ਫਿਰ ਮੈਂ ਕਿਹਾ ਓਰੀਓ ਸ਼ੇਕ ਚ ਪੈਂਦਾ ਕੀ ਹੈ? ਮੈਂ ਦਵਾ ਦਾ ਸਰਚ ਕੀਤੀ, YouTube ਤੇ ਵੀਡੀਓ ਵੇਖੀ, ਵੇਖਿਆ ਓਰੀਓ ਬਿਸਕੁਟ ਘੋਲ ਕੇ ਪਾਣ ਦੇ ਵਿੱਚ ਥੋੜੀ ਜਿਹੀ ਖੰਡ ਤੇ ਦੁੱਧ ਦਾ ਪੈਕਟ। ਮੈਂ ਕਿਹਾ ਲੈ ਦੱਸ, ਉਹੀ ਦੁੱਧ ਪਾਉਂਦੇ ਉਹ।
ਠੰਡ ਪਾਉਂਦੇ ਆ, ਠੰਡ ਪਾਉਂਦੇ ਆ।
ਹਾਂ, ਮੈਂ ਕਿਹਾ ਉਹੀ ਦੁੱਧ ਓਰੀਓ ਸ਼ੇਕ ਚ ਪਾਉਂਦੇ ਜਿਹੜਾ ਸਾਡੇ ਘਰੇ ਰਲਦਾ ਪਤਾ, ਇਹ ਪੈਕਟ ਵਾਲਾ ਪਾਉਂਦੇ। ਫਿਰ ਹਾਰ ਕੇ ਮੈਂ ਨਾ ਇਹਨੂੰ ਘਰੇ ਹੀ ਮਿਕਸੀ 'ਚ ਬਣਾ ਕੇ ਦੇਣ ਲੱਗ ਗਈ ਓਰੀਓ ਸ਼ੇਕ।
ਉਹ ਮੈਸੀ ਤੇ ਮੈਸੀ ਤੋਂ ਤੋਂ
ਕਿਤੇ ਕਿਤੇ ਚਮਚੇ ਨਾਲ ਕੁੱਟ ਕੇ ਦੇਣੀ ਹੁੰਦੀ। ਜਦੋਂ ਇਹ ਥੋੜਾ ਪੀਂਦਾ ਉਦੋਂ ਮੈਂ ਇਹਨੂੰ ਚਮਚੇ ਨਾਲ ਓਰੀਓ ਸ਼ੇਕ ਤੋੜ ਕੇ ਨਾ ਤੇ ਵੇਲਣੀ ਨਾਲ ਕੁੱਟ ਕੇ ਗਲਾਸ ਦੇ ਵਿੱਚ ਤੇ ਖੰਡ ਪਾ ਕੇ ਫਿਰ ਦੇ ਦਿੰਦੀ ਹੁੰਦੀ।
ਚੱਲ ਪਾ।
ਦੇਵਾਂ ਹੁਣ? ਪੀਣਾ ਓਰੀਓ ਸ਼ੇਕ? ਨਾ ਪੀ।
ਯੈਸ ਮੇਰੀ ਜਾਨ।
ਹੂੰ, ਦੱਸ ਪੀਣਾ ਹੈ?
ਹਾਂ।
ਚੱਲ ਫਿਰ ਛੱਡ ਮੈਨੂੰ ਜੱਫੀ, ਛੱਡ ਛੱਡ ਜੱਫੀ, ਫਿਰ ਚੱਲੀਏ ਪੀਣ ਪੈ ਲਿਆ ਕੇ ਦੇਵਾਂ ਬਣਾ ਕੇ।
ਚੱਲ ਮੈਂ ਵੀ ਜਾਵਾਂ।
ਤੇ ਤੂੰ ਵੀ ਨਾਲ ਹੀ ਜਾਏਂਗਾ ਮੇਰੇ। ਤੇਰੀਆਂ ਚੱਪਲਾਂ ਕਿੱਥੇ ਆ?
ਅਮਨੇ ਇੱਥੇ ਇੱਥੇ
ਕੀ ਹੋ ਗਿਆ ਇੱਥੇ? ਕੀ ਹੋ ਗਿਆ?
ਇੱਥੇ ਕੀ ਕੀਤਾ ਸੀ?
ਕੁਛ ਹੀ ਨਹੀਂ ਕੀਤਾ ਸੀ। ਚੱਲ ਉੱਥੇ ਚੱਲ ਗਈ।
ਮੈਂ ਤੇਰੇ ਮੁੱਤਾ ਬਾਜੀ।
ਮੇਰੇ ਬੂਟ ਤੂੰ ਪਾ ਲੇਗਾ ਤੇ ਮੈਂ ਕੀ ਪਾਉਂਗੀ?
ਤੂੰ ਆ, ਤੂੰ ਆ।
ਤੇਰੀਆਂ ਚੱਪਲਾਂ ਹੈ ਨਹੀਂ ਇੱਥੇ? ਹੈ, ਚੱਲ ਮੈਂ ਉਧਰ ਚੱਪਲਾਂ ਪਾ ਲਈ, ਪਾ ਲਾ ਬੂਟ। ਮੈਂ ਗਾਇਸ ਤੋਂ ਬੂਟ ਬਾਟ ਧੋਤੇ ਸੀ ਹੈ।
ਗਾਇਸ ਮੈਂ ਗਾਇਸ ਗਾਇਸ ਦੇਖੋ ਮੈਂ ਮੰਮੀ।
ਹੂੰ ਗਾਇਸ, ਮੈਂ ਤੇ ਬੂਟ ਬਾਟ ਧੋਤੇ ਸੀ। ਮੈਂ ਕਿਹਾ ਸੀ ਵੀ ਚੱਲ ਹੁਣ ਕਿਹੜਾ ਲੋੜ ਪੈਣੀ ਪਾਉਣ ਦੀ, ਇਹਨਾਂ ਨੂੰ ਧੋ ਕੇ ਸਾਂਭ ਦਿੰਦੇ ਆ, ਪਰ ਕੱਲ ਦਾ ਮੀਂਹ ਪੈ ਕੇ ਫੇਰ ਠੰਡ ਹੋ ਗਈ। ਉਹ ਕਹਿੰਦੇ ਉਹਨਾਂ ਨੇ ਬਾਹਰ ਲਾਈਟ ਵੀ ਨਹੀਂ ਜਗਾਈ। ਦਾ ਹਰਪ੍ਰੀਤ ਨੂੰ ਆਵਾਜ਼ ਦੇਣ ਕੇ ਬਾਹਰ ਲਾਈਟ ਤਾਂ ਜਗਾ ਦੋ।
ਹਰ ਕਿਤੇ ਬਾਹਰ ਵਾਲੀ ਲਾਈਟ ਜਗਾ ਦੋ। ਠੀਕ ਆ।
ਇੱਧਰਲੇ ਕਮਰੇ 'ਚ ਵੀ ਹਨੇਰਾ ਲੈ, ਉਹ ਨੋ, ਇੱਧਰ ਵੀ ਨਹੀਂ ਲਾਈਟ ਜਗਦੀ। ਕੋਲ ਪਹਿਲਾਂ ਆਪਾਂ ਲਾਈਟ ਜਗਾਉਂਦੇ ਆ। ਗਾਇਸ, ਹਨੇਰਾ ਹੀ ਹਨੇਰਾ ਹੋ ਗਿਆ, ਵੇਖੋ। ਇਹ ਪਹਿਲਾਂ ਜਗਾਈਏ ਲੈ।
ਰੋਈ ਚ ਤਾਂ ਨਹੀਂ ਮੇਰਾ। ਤੂੰ ਤੇਰਾ ਰੋਈ ਚ ਤਾਂ ਨਹੀਂ ਮੇਰਾ।
ਹੈਂ, ਖੜ ਜਾ ਯਾਰ, ਤੂੰ ਉਧਰੋਂ ਫੋਨ ਲੈ ਕੇ ਕੋਲ ਵੀ ਲਾਈਟ ਜਗਾਈਏ। ਆਵੇ ਤੇਰੇ ਬੂਟ ਪਏ, ਤੂੰ ਮੇਰੇ ਬੂਟ ਛੱਡ ਤੇ ਆਪਦੇ ਪਾ। ਲਾਈਟ ਨਹੀਂ ਜਗਦੀ ਪਈ, ਦਿਸਦਾ ਹੀ ਨਹੀਂ ਕੁਛ ਤੇ ਲਾਈਟ ਕਿੱਥੇ ਜਗੂਗੀ?
ਨਹੀਂ ਜਾ।
ਉਧਰੋਂ ਫੋਨ ਚੱਕ ਕੇ ਲੈ ਕੇ ਆ ਕੋਲ ਵੀ ਲਾਈਟ ਜਗਾਈਏ।
ਪਾਪਾ ਜਾਂਦਾ, ਮੈਂ ਪਹਿਲਾਂ ਪਾਪੇ ਤੋਂ ਚਿੱਠੀ।
ਲੈ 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 ਲੈ, ਮੈਂ ਜਗਾ ਲੈਣੀ ਲਾਈਟ ਆਪੇ ਉਧਰ। ਗੋਸ਼ ਉਧਰਲੇ ਕਮਰੇ 'ਚ ਹਨੇਰਾ ਹੀ ਹਨੇਰਾ। ਇੱਕ ਸਾਡੀ ਲਾਈਟ ਵਾਲੀ ਸੁੱਚ ਖਰਾਬ ਹੋਈ ਹੈ ਤੇ ਇਹਨਾਂ ਨੇ ਤਾਰਾਂ ਕੱਢ ਕੇ ਸਿੱਧੀਆਂ ਲਾਈਆਂ ਹੋਈਆਂ। ਉਹ ਤਾਰਾਂ ਵਿੱਚ ਪਾਉਣੀਆਂ ਪੈਂਦੀਆਂ, ਫੇਰ ਕਿਤੇ ਜਾ ਕੇ ਲਾਈਟ ਜਗਦੀ। ਸੱਚੀ ਗੱਲ ਆ, ਇਹ ਵੀ ਪੰਗਾ ਹੀ ਆ। ਇਹ ਆਹ ਫੋਨ ਫੜ ਕੇ ਰੱਖਣਾ ਪੈਣਾ ਗਾਇਸ, ਐਂ ਕਰਕੇ ਅਸੀਂ ਲਾਈਟ ਜਗਾਉਣੇ ਹੁਣ।
ਓਏ ਓਏ,
ਓਹੋ, ਲਾਈਟ ਹੀ ਹਿੱਲ ਜਾਂਦੀ ਵਾਰ ਵਾਰ ਕੁਲਵੀਰ।
ਦਾਦੀ ਆਪਣੇ ਦਾਦੀ ਤੇ
ਪਤਾ ਮੈਂ ਕਿਹੜਾ, ਮੈਨੂੰ ਕਿਹੜਾ ਦਿਸਦਾ ਨਹੀਂ ਵੀ ਜਾਗ ਗਈ ਸੀ। ਇਹਨੂੰ ਮੁਸ਼ਕਲ ਆ ਥੋੜੀ ਜਿਹੀ ਜਗਾਉਣੀ। ਦੁਬਾਰਾ ਕੱਢ ਕੇ ਉਹ ਪੁੱਤ ਫਿਰ ਉਹ ਬੁੱਝ ਜਾਂਦੀ।
ਦਾਦੀ ਸੀ ਤੈਨੂੰ
ਤੂੰ ਕਿੱਥੋਂ ਆਇਆ ਹੁਣ?
ਹਾਂ, ਪਾਪਾ ਨਹੀਂ ਚਾਹੀਦੇ।
ਆਹ ਇੱਕ ਰਾਹ ਦੂਜਾ ਹੈ।
ਨਹੀਂ ਪਾਪਾ, ਇਹ ਚਾਹੀਦਾ ਇਹ ਨਹੀਂ ਚਾਹੀਦਾ।
ਕੀ ਹੋ ਗਿਆ?
ਮੰਮੀ, ਪਾਪਾ ਫੇਰ ਹੋ ਲਿਆ।
ਆਹ ਵੀ
ਬਿਸਕੁਟ ਆ ਆਪਾਂ ਪਏ, ਬਿਸਕੁਟ ਤੇ ਕੋਲ ਘਰੇ ਬਹੁਤ ਪਏ ਵੱਡੇ ਪੈਕਟ।
ਇਹ ਇਹ ਹੈਗਾ ਹੈਗਾ ਹੋਰ ਲੈ ਇੱਕ ਮੈਂ ਕੋਲ ਕਾ ਕੇ ਰੱਖਦਾ ਨਾ ਤੇਰੇ ਹੱਥ ਲਿਆ ਕੇ।
ਹਾਂ, ਇਹ ਦੁਪਹਿਰ ਵਾਲੇ ਵੀ ਪਏ ਆ। ਆ ਇਹ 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 ਹਾਂ, ਇਹ ਤੇ ਇੱਕ ਸਵੇਰੇ ਖਾ ਲਈ।
ਨਹੀਂ ਪਾਪਾ, ਮੈਨੂੰ ਉਹ ਚਾਕਲੇਟ ਹੋਰ ਚਾਹੀਦੀ।
ਨਹੀਂ, ਹੋਰ ਹੈ ਨਹੀਂ, ਉਹ ਬਿਸਕੁਟ ਉਹਦੇ ਨਾਲ ਦਾ ਹੀ ਆ।
ਨਹੀਂ, ਆ ਇਹਦੇ ਨਾਲ ਦੀ ਹੈ ਯਾਰ, ਦੋ ਵਧੀਆ ਮੈਂ ਲਿਆਇਆ ਸੀਗਾ।
ਇਹ ਘਰੋਂ ਦੁਪਹਿਰੇ ਵੀ ਬਿਸਕੁਟ ਹੀ ਚੱਕ ਲਿਆ ਆ। ਆਹੋ, ਇਹਦੇ ਕੋਲੇ ਵੱਡੇ ਪੈਕਟ ਪਏ ਇਹਦੇ ਨਾਲ ਦੇ ਬਿਸਕੁਟਾਂ ਦੇ।
ਹਾਂ,
ਕੀ ਮਿਲਿਆ ਦਿਖਾ ਮੈਨੂੰ। ਬਾਰ ਵਨ ਚਾਕਲੇਟ। ਵਾਹ, ਕੁਲਵੀਰ ਦੇ ਦਾਦੇ ਤੋਂ ਚੀਜ਼ੀ ਮਿਲ ਗਈ, ਬਾਰ ਵਨ ਚਾਕਲੇਟ। ਕੁਲਵੀਰ, ਸਾਡੇ ਦਾਦੇ ਦਾਦੀਆਂ ਵੀ ਸਾਨੂੰ ਬਹੁਤ ਚੀਜ਼ੀ ਲਿਆ ਕੇ ਦਿੰਦੇ ਹੁੰਦੇ ਸੀ। ਜਦੋਂ ਉਹ ਆਉਂਦੇ ਹੁੰਦੇ ਸੀ ਨਾ, ਅਸੀਂ ਵੀ ਕਹਿਣਾ, ਪਰ ਸਾਨੂੰ ਚਾਕਲੇਟ ਨਹੀਂ ਸੀ ਲਿਆ ਕੇ ਦਿੰਦੇ ਹੁੰਦੇ, ਉਹ ਸਾਨੂੰ ਲਿਆ ਕੇ ਦਿੰਦੇ ਹੁੰਦੇ ਸੀ ਸੋਹਣੀਆਂ ਸੋਹਣੀਆਂ ਚੀਜ਼ੀਆਂ। ਪਤਾ ਕੀ, ਇੱਕ ਪਕੌੜੀਆਂ ਹੁੰਦੀਆਂ ਸੀ, ਇੱਕ ਚੁਸਕੀਆਂ ਹੁੰਦੀਆਂ ਸੀ, ਇੱਕ ਚੂਰਨ ਹੁੰਦਾ ਸੀ।
ਕੀ?
ਸਾਡੇ ਵਾਰੀ ਟੌਫੀਆਂ।
ਮੈਨੂੰ ਨਾ ਚਾਹੀਦਾ, ਮੈਨੂੰ ਤੇ ਤੂੰ ਚਾਹੀਦਾ।
ਤੇ ਕੋਈ ਨਾ, ਜੇ ਹੋਇਆ ਤੇ ਲੈ ਦਾਂਗੇ। ਤੁਹਾਡੇ ਵਾਰੀ ਕੀ ਪਤਾ ਹੁੰਦਾ ਕਿ ਨਹੀਂ। ਤੁਹਾਡੇ ਵਾਰੀ ਤਾਂ ਹੁਣ ਵੱਡੀਆਂ ਵੱਡੀਆਂ ਮਹਿੰਗਾ ਮਹਿੰਗਾ ਚੀਜ਼ਾਂ ਆਉਣ ਲੱਗ ਗਈਆਂ, ਸਾਡੇ ਵਾਰੀ ਹੁੰਦੀਆਂ ਰੁਪਈ। ਆ ਜਾ ਓਰੀਓ ਸ਼ੇਕ ਬਣਾਈਏ, ਭੱਜਿਆ ਮੇਰਾ ਪਤਾ।
ਪਿੱਛੇ ਓਰੀਓ।
ਹਾਂ, ਓਰੀਓ ਬਣਾਉਣਾ ਹੁਣ?
नहीं, पहले मेरे ए बी सी में ए ए बी सी में तो ए बी सी में तो या से देखा
ਹਾਂ, ਪਹਿਲੇ ਚਾਕਲੇਟ ਖਾਣੇ ਆ। ਹੂੰ ਹੂੰ
तो मिस तो नहीं हुआ।
ਏ ਬੀ ਸੀ में कुछ नहीं ਮਿਸ ਹੁਆ। ਦਿਖਾ ਹੁਣ ਤੂੰ ਦੱਸ, ਓਰੀਓ ਸ਼ੇਕ ਪੀਣਾ ਕਿ ਨਹੀਂ ਪੀਣਾ? ਇੱਕ ਗੱਲ ਦੱਸ ਮੈਨੂੰ।
ए बी सी में वन आता।
ਨਹੀਂ ਹੁੰਦਾ। ਮੇਰੀ ਗੱਲ ਸੁਣ, ਇਹ ਓਰੀਓ ਸ਼ੇਕ ਪੀਣਾ ਕਿ ਨਹੀਂ ਪੀਣਾ?
मीना।
ਪੀਣਾ ਬਣਾਵਾ।
तो दीदी की पाई।
ਹਾਂ,
हाँ, ऊट।
ਕੱਚ ਦੇ ਗਲਾਸ ਚ, ਕੱਚ ਦੇ ਗਲਾਸ ਚ ਬਣਾ- ਬਾਅਦ ਚ ਪਾ ਦੂੰਗੀ, ਪਹਿਲਾਂ ਬਣਾ ਲਾ। ਠੀਕ ਹੈ।
गाइस गाइस ਹੁਣ ਮੈਂ ਪਾਲਾ ਦੇ ਦੇ ਟੁਡੇ।
ਹੂੰ ਡਾਈਟ ਓਰੀਓ ਸ਼ੇਕ, ਇਹ ਓਰੀਓ ਹੈਗੇ ਇਹਦੇ ਚ ਬਿਸਕੁਟ ਕਿ ਹੈ ਨਹੀਂ ਗੇ? ਵੇਖ ਲੈਂਦੇ। ਇਹਦੇ ਮੈਂ ਖੋਲ ਕੇ ਰੱਖੇ ਹੁੰਦੇ ਪੈਕਟ ਤੇ। ਇੱਕ ਬਿਸਕੁਟ ਪਿਆ ਓਰੀਓ ਦਾ।
ਇਤਨਾ ਮਜੂਗਾ।
ਨਹੀਂ ਬਣਨਾ, ਉਧਰੋਂ ਲੈ ਕੇ ਆ ਜਾ ਬਿਸਕੁਟ। ਮੈਂ ਚੱਲ ਮੈਂ ਵੀ ਹੋਣੀ।
ਤੂੰ ਵੀ ਆ।
ਪਹਿਲਾਂ ਤਾਂ ਸਾਨੂੰ ਓਰੀਓ ਬਿਸਕੁਟ ਲੈ ਕੇ ਆਉਣੀ ਪੈਣੀ। ਸਾਡੀ ਨਵੀਂ ਨਿੰਜਾ ਤਕਨੀਕ ਓਰੀਓ ਸ਼ੇਕ ਬਣਾਉਣ ਦੀ ਗਾਇਸ ਤੁਹਾਨੂੰ ਦਿਖਾਉਣੀ ਹੈ। ਸਾਨੂੰ ਪਹਿਲਾਂ ਤਾਂ ਉਧਰ
ਤੁਹਾਨੂੰ ਸਾਲਿਆ ਘਰ ਚ ਟਰਾਈ ਨਾ ਕਰਿਆ, ਆਪਾਂ ਬਾਹਰ ਆ ਲਗੇ।
ਕਿਹਦਾ ਘਰ ਚ ਟਰਾਈ ਨਾ ਕਰਿਓ, ਅਸੀਂ ਬਾਹਰ ਵਾਲੇ ਦੇਸ਼ ਨਾ। ਇਹ ਬੜੀ ਉਹ ਆ, ਇਹ ਦੂਜਾ ਡੇਂਜਰਸ ਚੀਜ਼ ਹੈ ਜਿਹੜੀ ਘਰੇ ਟਰਾਈ ਨਾ ਕਰਨ।
ਤੇਰੇ ਟਰਾਈ ਤਰਾ ਦੇ ਤਬੀ ਤਬੀ
ਹੈਗਾ ਬਿਸਕੁਟਾਂ ਦਾ ਪੈਕਟ ਓਰੀਓ ਦਾ ਕਿ ਖਤਮ ਕਰਤੇ ਸਾਰੇ? ਚੱਲ ਵੇਖ ਕਿਵੇਂ ਕੋਈ ਵੀ ਨਾ ਖੁੱਲਾ ਹੀ ਛੱਡਿਆ ਹੋਇਆ ਰੈਕ।
ਦੇਖ ਲੈਣਾ ਮੈਂ।
ਚਲ ਚੂਹਾ ਵੜ ਜੇ ਵਿੱਚ। ਚੂਹਾ, ਓਏ ਕੀ ਡੋਲਤਾ।
ਕਹਿੰਦਾ
ਹੁਣ ਉਹਨੇ ਥੱਲੇ ਡੁੱਲਣਾ ਹੀ ਆ,
ਮਸਤ ਮੰਮੀ ਉੱਤੇ ਆ ਦੀ ਉੱਤੇ ਆ ਦੀ ਓਏ ਮਨਾਈ
ਨੀਚੇ ਆ ਲੈਂਦੇ, ਆਪੇ ਸੁੱਕ ਜੂਗਾ। ਹੁਣ ਪਾਸੇ ਹੋ ਜਾ। ਆ I card ਚੱਕ ਲੈ, I card ਚੱਕ ਲੈ ਇੱਥੇ। ਦੇਖੋ ਕੁਲਵੀਰ ਨੇ ਕਰਤਾ ਕਾਂਡ ਗਾਇਸ, ਡੋਲ ਕੇ ਪਾਣੀ ਸਾਰੇ ਕਿਤੇ, ਕੋਈ ਹਾਲ ਨਹੀਂ। ਕੁਲਵੀਰ ਪਾਸੇ ਹੋ ਜਾ, ਮੈਂ ਕਰ ਲੈਂਦੀ ਆ। ਕਰਤਾ ਕੀ ਆ ਸਾਰਾ, ਡਰ ਗਿਆ ਤੂੰ? ਡਰ ਨਹੀਂ ਤੇ ਸਾਰਾ ਸੱਤਿਆਨਾਸ਼ ਮਾਰ ਦਿੰਦਾ। ਤੈਨੂੰ ਮੈਂ ਕਹੀ ਮੈਂ ਆਪੇ ਚੱਕ ਲੈਣੀ ਆ। ਉਰੇ ਬੈਠ ਤੂੰ।
ਆ ਦੋ ਮਿੰਟ ਦੋ ਮਿੰਟ ਜਾਨੂ ਮੈਂ ਆਦੀ ਚੱਕਿਆ ਪਰ
ਹਾਂ, ਤੇਰੇ ਆਪਣੇ ਬੂਟ ਕਿੱਥੇ ਆ?
ਮੈਨੂੰ ਨਹੀਂ ਪਤਾ।
ਮੈਨੂੰ ਕੋਈ ਪਤਾ ਨੀ। ਸਾਰਾ ਪਾਣੀ ਡੋਲ ਤੇ ਸਾਰਾ ਲੱਕੜ ਦਾ ਟੇਬਲ ਦੀ ਪਲਾਈ ਭਾਵੇਂ ਫੁੱਲ ਜੇ
ਅੱਛਾ
ਫੁੱਲ ਜੇ। ਤੈਨੂੰ ਕੀ ਲੱਗਿਆ? ਤੈਨੂੰ ਕਿਹੜਾ ਖਰੀਦਣੇ ਪੈਂਦੇ? ਜਿੱਦਣ ਆਪਦੇ ਪੈਸੇ ਲਾ ਕੇ ਖਰੀਦਦੇ ਨਾ ਤੂੰ, ਉਦੋਂ ਤੈਨੂੰ ਪਤਾ ਲੱਗੂਗਾ ਪੁੱਤ।
ਤੁਹਾਡੇ ਪੈਸੇ ਤਾਂ ਥੋੜੇ ਮੇਰੇ
ਨਾ ਤੇਰੇ ਹੀ ਆ, ਸਾਡੇ ਕਿਹੜਾ, ਅਸੀਂ ਕਿਹੜਾ ਨਾਲ ਲੈ ਕੇ ਚੱਲ ਜਾਣਾ ਦੁਨੀਆ ਤੋਂ ਪੈਸਿਆਂ ਨੂੰ। ਚੱਲ
ਉਈ ਉਈ
ਕਿੰਨੀ ਮਿਹਨਤ ਨਾਲ ਚੀਜ਼ਾਂ ਬਣਦੀਆਂ ਤੈਨੂੰ ਪਤਾ।
ਆ ਆ ਆ ਆ ਆ
ਆਹਾ ਗਾਇਸ ਆਪਾਂ ਬਣਾ ਕੇ ਦਿੰਦੇ ਹੁਣ ਕੁਲਵੀਰ ਨੂੰ ਓਰੀਓ ਸ਼ੇਕ। ਇਹ ਇਧਰ ਕਾਂਡ ਤੱਕ ਲਿਆ ਆ,
ਇੱਧਰ ਨਾ ਕਰ ਦੇ
ਇੱਧਰ ਨਾ ਕਰ ਤੂੰ।
ਮੰਮੀ, ਮੈਂ ਬਣਾਉਂਗਾ ਰਿਆ
ਹੂੰ ਰਹਿਣ ਦੇ, ਤੂੰ ਅੱਗੇ ਕਾਂਡ ਕਰਤਾ ਵਾ, ਇੱਥੇ ਵੀ ਹੁਣ ਕੋਈ ਨਾ ਕੁਛ ਰਸੋਈ 'ਚ ਖਲਾਰਾ ਪਾਏਗਾ।
ਮੈਂ ਬਣਾਉਂਗਾ
ਹੱਥ ਜੋੜੇ ਤੇਰੇ, ਤੂੰ ਰਹਿਣ ਦੇ,
ਹੱਥ ਜੋੜੇ ਮੈਂ ਵੀ ਤੇਰੇ ਟੰਗ
ਰਹਿਣ ਦੇ। ਆ ਵੇ ਬਸ ਇੰਨਾ ਹੀ ਬਹੁਤ ਆ। ਖੰਡ ਕਿੱਥੇ ਸਾਡਾ ਡੱਬਾ? ਦੇਖੋ ਖੰਡ ਤਾਂ ਇਹ ਪਾਉਣ ਵਾਲੀ ਆ ਡੱਬੇ 'ਚ। ਪਾਸੇ ਹੋ ਜਾ। ਆਹ ਬਾਰ ਚੱਕ ਲਾ ਆਪਦੇ ਚਾਕਲੇਟ,
ਰੈੱਡ ਬਾਲ
ਫਾਈਵ ਫਾਈਵ ਪੀਸ ਵਾਲੀ ਚਾਕਲੇਟ ਖਾਂਦਾ ਰੋਜ਼। ਪਾਪੇ ਨੂੰ ਚਾਰ ਚਾਕਲੇਟ ਦਾ ਬਿੱਲ ਲੈਂਦਾ ਵੀਹ, ਉਹ ਤੋਂ ਵੀਹ ਰੁਪਏ ਪੰਜਾਹ ਰੁਪਏ ਮੇਰੇ ਤੋਂ, ਇਹਦਾ ਸੌ ਰੁਪਏ ਰੋਜ਼ ਦਾ ਖਰਚਦਾ। ਇਹ ਗੁੰਡਾ ਵਾ ਤੇ ਗਲੀ ਦਾ ਗੁੰਡਾ ਵਾ। ਕੋਈ ਪਕੌੜੇ ਮਿਲਣਗਾ ਕਿੱਥੇ
ਉਹ ਤਾਂ ਉੱਥੇ ਪਿਆ ਉੱਥੇ ਜਿੱਥੇ ਮੈਂ ਟਾਲ ਦਿੱਤਾ।
ਕਿੱਥੇ? ਖੰਡ ਪਾ ਦੇ। ਹੁਣ ਗਾਇਸ ਅਸੀਂ ਕਰਾਂਗੇ ਇਹਨੂੰ ਵੇਲਣੇ ਨਾਲ ਕੁੱਟਾਂਗੇ।
ਬੰਦ ਤੂੰ ਤਾਂ ਕਰ ਰਿਹਾ ਹੈ।
ਉਹ ਮੈਂ ਆਪੇ ਬਣਾ ਨਾ ਕੋਲ ਵੀ। ਹਟ ਜਾ ਬੇਟਾ, ਤੇਰੇ ਤੋਂ ਨਹੀਂ ਬਣਨਾ ਬੇਟਾ, ਹਟ ਜਾ ਮੇਰਾ ਪੁੱਤ, ਤੇਰੇ ਤੋਂ ਨਹੀਂ ਬਣਨਾ।
ਪਹਿਲੀ ਵਾਰ ਬਣਾ
ਆ ਸਾਡਾ ਮੈਂ ਆਪੇ ਬਣਾ ਲਈ।
ਮੈਂ ਫੜ
ਬਸ ਇਹ ਤੋਂ ਨਹੀਂ ਬਣਨਾ, ਮੈਂ ਬਣਾਉਣੀ ਆ। ਇਹ ਐਂ ਕਰ ਕਰਕੇ ਨਾ ਅਸੀਂ ਹੁਣ ਵੇਲਣ ਲੈ ਲਿਆ।
ਮੈਂ ਇੱਧਰ ਆਉਂਦਾ ਟਾਟਾ।
ਆ ਵੇਖੋ ਗਾਇਸ ਮੇਰਾ ਵੇਲਣਾ ਸਾੜਿਆ ਹੋਇਆ। ਇਹ ਨਾ ਗਿੱਲਾ ਗਿੱਲਾ ਵੇਲਣਾ ਸੀ, ਧੋ ਲਈ ਨਾ ਮੈਂ ਤੇ ਬਾਅਦ ਚ ਸੁਕਾਉਣ ਦੀ ਵਰਨੇ ਗੈਸ ਤੇ ਰੱਖਤਾ ਤੇ ਉਹ ਵਿਚਾਰਾ ਆਈ ਹੋ ਗਿਆ। ਬਦਲਣ ਵਾਲਾ, ਇਹ ਵੀ ਨਵਾਂ ਲਿਆਵਾਂਗੇ। ਕੁਲਵੀਰ ਦੇ ਪਾਪਾ ਨੂੰ ਮੈਂ ਦੱਸਿਆ ਹੀ ਨਹੀਂ। ਮੈਂ ਕਿਹਾ ਇਹ ਤਾਂ ਉਹ ਮੈਨੂੰ ਪੁੱਛਦੇ ਸੀ ਇੱਕ ਦਿਨ, ਕਹਿੰਦੇ ਤੁਹਾਡਾ ਵੇਲਣਾ ਵੇਲਣੇ ਨੂੰ ਕੀ ਹੋਇਆ ਪਿਆ? ਮੈਂ ਕਿਹਾ ਇਹ ਵੇਲਣਾ ਸਾਡਾ ਪਿੱਛੋਂ ਹੀ ਆਇਆ ਹੋਇਆ।
ਮੰਮੀ ਪਾਪਾ ਨੂੰ ਕਹਿਆ ਕਿਹੜੀ
ਕੀ ਪਾਪਾ ਪਾਪਾ ਨੇ ਝੜਕਣਾ ਸੀ ਮੈਨੂੰ ਹੁਣ, ਕਹਿਣਾ ਤੈਨੂੰ ਅਕਲ ਨੀ, ਤੂੰ ਬਦਤਮੀਜ਼ ਆ। ਤਾਂ ਨਹੀਂ ਬਤਾਇਆ।
ਨਹੀਂ ਪਾਪਾ ਤਾਂ ਛੱਡ ਦਾਦੇ ਪਾਪਾ ਤਾਂ ਛੱਡ ਦਾਦੇ।
ਹੈਂ? ਕਿਉਂ ਨਹੀਂ ਕੁਛ ਕਹਿੰਦੇ ਪਾਪਾ?
ਮੈਨੂੰ ਤਾਰੇ ਤਾਂ ਛੱਡ ਛੱਡ ਨਹੀਂ ਤਾਂ
ਹਾਂ, ਮਿਲਕ ਕਿੱਥੇ? ਮਿਲਕ ਇਹ ਪੜਾ ਹਮਾਰਾ ਮਿਲਕ। ਪਾਸੜ ਜਾ ਕੁਲਵੀਰ, ਹਾਇਆ ਇਦਾਂ ਹੀ ਵੀ ਜਮਾਉਣਾ ਆਪਾਂ। ਪਾਸੜ ਜਾ ਕੁਲਵੀਰ, ਤੈਨੂੰ ਮੈਂ ਪੀ ਲਈ ਹੁਣ, ਜੇ ਨਾ ਪੀਤਾ ਨਾ ਤੇ ਕੁੱਟੂ ਬਹੁਤ।
ਠੀਕ ਆ।
ਕੁਲਵੀਰ ਮੇਰੀ ਇੱਕੋ ਹੀ ਢੰਗ ਆ ਕੁੱਟੇ, ਪਰ ਮੈਂ ਬਹੁਤ ਨਹੀਂ ਇਹਨੂੰ ਕੁੱਟਦੀ ਗੀ, ਘੱਟ ਹੀ ਕੁਛ ਕਹਿੰਦੀ। ਸਾਡੀ ਰਸੋਈ ਤਾਂ ਆਲਵੇਜ਼ ਹੀ ਖਲਾਰਾ ਪਿਆ ਰਹਿੰਦਾ, ਆਲਵੇਜ਼ ਹੀ। ਬਾਹਲੇ ਕੰਮੇ ਬੰਦੇ ਨਾ ਸੀ, ਸਾਨੂੰ ਕੰਮ ਬਾਹਲੇ ਆ, ਤਾਂ ਕਰਕੇ ਇੰਨਾ ਖਲਾਰਾ ਪੈਂਦਾ। ਕੁਲਵੀਰ ਆ ਜਾ, ਮੇਰੇ ਕੋਲ ਇੱਕ ਹੱਥ ਦੇ ਨਾਲ ਕੁਛ ਹੁੰਦਾ ਸਾਰਾ ਕੁਛ। ਤੂੰ ਖੋਰੇ ਕਿੱਥੇ ਗਿਆ ਚਲਾਵਾਂ। ਚਲੋ ਜੀ, ਹੁਣ ਆਪਾਂ ਇਹਨੂੰ ਕਰਾਂਗੇ ਇਦਾਂ ਇਦਾਂ ਕਰਕੇ ਗ੍ਰੈਂਡ। ਗ੍ਰੈਂਡ ਤਾਂ ਆਪਾਂ ਪਹਿਲਾਂ ਹੀ ਕਰ ਲਿਆ, ਸਾਡਾ ਤਾਂ ਦੇਸੀ ਜੁਗਾੜ ਆ ਗ੍ਰੈਂਡ ਕਰਨ ਦਾ। ਮੈਂ ਮੈਕਸੀ ਕੱਢਦੀ ਨਹੀਂ, ਮੈਂ ਕਿਹਾ ਇਹਨੇ ਇੱਕ ਗਲਾਸ ਹੀ ਤਾਂ ਪੀਣੀ ਹੁੰਦੀ ਆ ਤੇ ਰੋਜ਼ ਪੀਂਦਾ ਇਹ ਓਰੀਓ ਸ਼ੇਕ, ਤੇ ਰੋਜ਼ ਮੈਂ ਕਿਹਾ ਮੈਕਸੀ ਉਨੀ ਗਿੱਲੀ ਹੋ ਜਾਂਦੀ ਆ ਤੇ ਇਹਨੇ ਅੱਧੀ ਗਲਾਸੀ ਪੀਣੀ ਹੁੰਦੀ ਸਿਰਫ, ਤੇ ਤਾਂ ਕਰਕੇ ਫਿਰ ਮੈਂ ਏਦਾਂ ਹੀ ਕੁੱਟ ਕੇ ਨਾ ਵਿੱਚ ਓਰੀਓ ਸ਼ੇਕ ਪਾ ਕੇ ਦੇ ਦਿੰਦੀ। ਬਿੰਦੀਆਂ ਨਾ ਚੱਕ ਮੇਰੀਆਂ ਬਿੰਦੀਆਂ, ਰੱਖ ਉੱਥੇ। ਕੁਲਵੀਰ ਆਏ ਨਾ ਕਰਿਆ ਕਰ ਪੁੱਤ।
ਗਈ ਤੇ ਮੇਰੇ ਮੁੱਟੇ ਮੰਮੀ।
YouTube mummy ਕਿ YouTube money? YouTube money, YouTube ਦੀ ਮਣੀ ਤੇ YouTube ਮੰਮੀ।
ਉਧਰ ਉਧਰ ਮੂੰਹ ਤਾਂ
YouTube mummy ਕਹਿੰਦਾ ਮੇਰੀ।
ਉਧਰ ਉਧਰ ਮੂੰਹ ਪਾ ਉਧਰ ਆ।
ਲੈ ਚੰਗਾ, ਉਧਰ ਕਰ ਲਈ। YouTube ਲੋਕਾਂ ਦੀ YouTube ਦੀ ਮਣੀ ਹੁੰਦੀ, ਕੁਲਵੀਰ ਦੀ YouTube ਦੀ ਮਣੀ ਮੰਮੀ ਆ ਗਈ। ਚਲੋ ਬਸ ਇਹ ਤਾਂ ਹੋ ਗਿਆ ਮਿਕਸ ਅਪ, ਹੁਣ ਹੋਈ ਜਾ ਰਿਹਾ ਵਾ ਕੁਲਵੀਰ ਦਾ ਓਰੀਓ ਸ਼ੇਕ। ਹੂੰ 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 ਕੁਲਵੀਰ ਨੇ ਮੇਰੀ ਇੱਕ ਵੀ ਬਿੰਦੀ ਨਹੀਂ ਛੱਡੀ ਗਈ। ਇਹਨੂੰ ਪਤਾ ਨਹੀਂ ਕੋਈ ਮੇਰਾ ਟੌਪਸ ਨਹੀਂ, ਕੋਈ ਬਿੰਦੀ ਨਹੀਂ, ਕੁਛ ਨਹੀਂ ਛੱਡਦਾ, ਨਾ ਕੋਈ ਲਿਪਸਟਿਕ, ਸਾਰਾ ਕੁਝ ਤੋੜ ਭੰਨ ਦਿੰਦਾ। ਨੇਲ ਪੇਂਟਾਂ ਦੇ ਬਹੁਤ ਪਿੱਛੇ ਪੈਂਦਾ। ਆਹ ਵੇਖੋ ਇਹਦੇ ਕਾਂਡ, ਆਹ ਵੇਖੋ, ਇਹਨੇ ਮੇਰਾ ਸਾਰਾ ਨੇਲ ਪੇਂਟ ਲਾ ਲਾ ਕੇ ਲਾ ਲਾ ਕੇ ਇੱਥੇ ਸ਼ੀਸ਼ੇ ਤੇ ਵੀ ਆ ਵੇਖੋ ਸਾਰਾ ਸ਼ੀਸ਼ਾ ਕਰਾ ਦਿੱਤਾ। ਇਹਦਾ ਉਹਦੇ ਪਾਪਾ ਇੰਨਾ ਬੋਲਦੇ ਆ, ਕੋਈ ਹਿਸਾਬ ਨਹੀਂ ਸਾਨੂੰ। ਥਿਨਰ ਲਾ ਕੇ ਸਾਨੂੰ ਕਿਸੇ ਦਿਨ ਉਹ ਕੀ ਕਰਨਾ ਕੀ
My party money.
ਦੇਖੋ, ਪਾਕਟ ਮਨੀ ਹੈ ਹੀ ਨਹੀਂ ਇਹਦੇ ਵਿੱਚ ਹੁਣ। ਤੂੰ ਲੈ ਗਿਆ ਕੱਢ ਕੱਢ ਕੇ ਸਾਰੀ।
ਉਰਿਆ ਉਰਿਆ ਉਰਿਆ।
ਤੂੰ ਚਾਬੀਆਂ ਪਾਈਆਂ ਹੋਣਗੀਆਂ ਮੇਰੇ ਕੋਲ, ਚਾਬੀਆਂ ਛੱਡ ਦੇ ਕੁਲਵੀਰ, ਪੇਟੀਆਂ ਦੀਆਂ ਤੇ ਅਲਮਾਰੀਆਂ ਦੀਆਂ।
ਚਾਬੀਆਂ ਨਹੀਂ ਪਾਈਆਂ।
ਜਦੋਂ ਫਿਰ ਚਾਹੀਦੀਆਂ ਨਾ, ਤੇਰਾ ਪਾਪਾ ਬਹੁਤ ਬੋਲਦਾ, ਲੱਭਦੀਆਂ ਨਹੀਂ।
ਮੈਂ ਚਾਬੀਆਂ ਨਹੀਂ ਲਈਆਂ।
ਦਿਖਾ ਕੀ ਆ। ਚੱਲ ਫਿਰ ਆ ਪੀ ਓਰੀਓ ਸ਼ੇਕ।
ਪਹਿਲਾਂ ਹੱਥ ਵਤਰੋ।
ਅੱਖਾਂ ਉੱਖਾਂ ਨੀ ਬੰਦ ਕਰ ਲੂੰਗਾ, ਤੂੰ ਕੱਲਾ ਰਹਿ ਜਾਏਗਾ, ਸੋਭਾ ਰਾਮ ਆ ਜਾਊਗਾ। ਚਲ ਟੂ ਥ੍ਰੀ ਗਾਇਸ, ਵੇਖੋ ਵਾਹ, ਕੁਲਵੀਰ ਕੋਲ ਕਿੰਨਾ ਸਾਰਾ ਖਜ਼ਾਨਾ, ਸਾਰੇ ਘਰ ਦੀਆਂ ਚਾਬੀਆਂ ਰੱਖੀ ਫਿਰਦਾ।
ਵਨ ਟੂ ਲਾਲ ਦੇ ਤਬਰਾ ਨੋ
ਵੀਹ ਰੁਪਏ ਲੱਖ ਦੇ ਵੀਹ ਰੁਪਏ ਪੁੱਤ, ਕਿਤੇ ਇੱਥੇ ਨਾ ਤੈਨੂੰ ਕੋਈ ਚੀਜ਼ ਜਲ ਪਾਈ ਆ ਜਾਂਦਾ, ਲੈ ਦਿੰਨੀ ਆ ਮੈਂ, ਟੁੱਟੇ ਪੈਸੇ ਨਹੀਂ ਹੁੰਦੇ ਬਾਅਦ ਚ ਘਰੇ। ਇਹ ਤੋੜ ਦੇ, ਇਹ ਨੂਰ ਦੇ ਜੱਗੇ ਨਾਲ ਟੁੱਟੇ ਸੀ।
ਤੋ ਇਹ ਤੇਰਾ ਗਾਇਸ, ਤੁਹਾਡਾ ਚੇਤਾ ਮੋਲਾਗਾ ਇਹ ਵਾਲਾ ਤੇ ਨਹੀਂ, ਤੁਹਾਡਾ ਸਟਾਰ ਬਣਾਤਾ।
ਨਹੀਂ, ਸਟਾਰ ਨਹੀਂ ਬਣਾਉਣੀ। ਲੈ, ਕੁਲਵੀਰ ਦਾ ਸਟਾਰ ਵੇਖ ਲਓ, ਮੇਰੇ ਹੱਥ 'ਤੇ ਬਣਿਆ ਹੋਇਆ।
ਇਹ ਟੀਮ ਬਣਾਇਆ।
ਗਾਇਸ, ਐਵੇਂ ਗੋਲ ਗੋਲ ਬਣਾ ਕੇ। ਚੱਲ ਕੁਲਵੀਰ, ਰੱਖ ਰੱਖ, ਬੰਦ ਕਰਕੇ ਤੇ ਓਰੀਓ ਸ਼ੇਕ ਪੀ।
ਨਹੀਂ, ਹੁਣ ਮੈਂ ਹੁਣ ਮੈਂ ਪਰਪਲ ਦਲ ਬਣਾਉ।
ਉਹ ਰਹਿਣ ਤੂੰ ਪਰਫੈਕਟ ਦਿਲ ਬਣਾਉਣ ਨੂੰ। ਲੈ, ਆਹ ਵੇਖ ਲਓ ਕੁਲਵੀਰ ਦਾ ਟੁੱਟਿਆ ਫੁੱਟਿਆ ਦਿਲ। ਨਹੀਂ ਸੋਹਣਾ ਓਏ, ਸੋਹਣਾ। ਲੈ, ਕੁਲਵੀਰ ਦਾ ਦਿਲ ਦਿਲ ਵੇਖ ਲਓ ਗਾਇਸ, ਕੁਲਵੀਰ ਦਾ, ਮੇਰੇ ਕੁਲਵੀਰ ਦਾ ਦਿਲ ਦਿਲ। ਚੱਲ ਕੁਲਵੀਰ, ਬੰਦ ਕਰ ਪੁੱਤ, ਓਰੀਓ ਸ਼ੇਕ ਵੀ ਲਾ ਜਾ। ਕੁਲਵੀਰ, ਆਹ ਫੋਨ ਆਪਣੇ ਵਾਲਾ ਚੱਕ ਲੈ ਪੁੱਤ, ਇਹਦੀ ਮੈਂ ਲਾਈਟ ਜਗਾਉਣ ਚ ਯੂਜ਼ ਕੀਤਾ ਸੀ। ਚੱਲ ਆ ਜਾ, ਆ ਜਾ।
ਚੋਰੀ ਕਰਦੀ।
ਕੀ ਨੇ ਚੋਰੀ ਕੀਤੀ? ਲਿਆ, ਮੈਂ ਤਾਂ ਦਰਵਾਜ਼ਾ ਵੀ ਲਾਵਾਂ, ਬਿੱਲੀ ਨਾ ਵੜ ਜੇ ਆਪਣੇ ਉਧਰਲੇ ਕਮਰੇ 'ਚ। ਲਾਉਣਾ ਹਜੇ ਪਾਸੇ ਲਾ ਕੇ ਆਵਾਂ। ਤੂੰ ਬੈਠ, ਤੂੰ ਤਾਂ ਓਰੀਓ ਸ਼ੇਕ ਪੀ। ਹੁਣ ਤਾਂ ਉਹਦੀਆਂ ਚਾਕਲੇਟਾਂ ਚੱਕ ਲਈਆਂ ਸੀ ਉੱਥੋਂ, ਫੇਰ ਉੱਥੇ ਭੁੱਲ ਗਿਆ ਹੋਣਾ। ਮੈਂ ਚੱਕ ਕੇ ਲੈ ਆਈ ਜਾਂਦੀ ਹਾਂ ਗਾਇਸ, ਇਹਦੀਆਂ ਚਾਕਲੇਟਾਂ ਬਾਅਦ ਚ ਨੇ ਆ ਵੇਖਿਓ ਉੱਥੇ ਪਈਆਂ ਨਾ, ਫਿਰ ਬਾਅਦ ਚ ਨੇ ਕਹਿੰਦੇ, ਮੰਮਾ, ਮੇਰੀ ਚਾਕਲੇਟ ਤਾਂ ਉੱਥੇ ਹੀ ਰਹਿ ਗਈ। ਜੇ ਮੈਂ ਬਹਿ ਜਾਂਦੀ ਉਦੋਂ ਬਹੁਤ ਉਠਾਉਂਦਾ ਇਹ ਮੈਨੂੰ। ਹਾਂਜੀ, ਮੈਂ ਤੇਰਾ ਚਾਕਲੇਟਾਂ ਵੀ ਚੱਕਣ ਲੱਗ ਗਈ ਸੀ। ਚਲ ਆਪਾਂ ਕਰ ਦਈਏ ਆਹ ਵਾਲੀ ਡੋਰ ਸ਼ੱਟ ਡਾਊਨ, ਬੰਦ, ਤੇ ਆਪਾਂ ਚੱਲੇ ਹੁਣ ਕੁਲਵੀਰ ਦੇ ਕੋਲੇ ਇੱਧਰਲੇ ਕਮਰੇ 'ਚ। ਹਾਂ ਪੁੱਤੂ,
ਪਾਣੀ।
ਹੈ ਪਾਣੀ ਲੈ, ਪਾਣੀ ਅੱਗੇ ਤਾਂ ਤੂੰ ਬਹੁਤ ਪੀ ਲਿਆ ਹਨਾ। ਚਾਕਲੇਟ ਤਾਂ ਰੱਖ ਲੈ, ਚਾਕਲੇਟ ਨੂੰ ਪੈਰ ਕੌਣ ਲਾਉਂਦਾ ਹੁੰਦਾ ਬੇਵਕੂਫ ਬੱਚੇ?
ਤੀ ਤਾਂ ਫਿਰ ਵੀ ਤੂੰ ਦੁਪਹਿਰ
ਓਰੀਓ ਸ਼ੇਕ ਪੀ ਪਹਿਲਾਂ, ਫਿਰ ਪਾਣੀ ਲੈ ਕੇ ਆਉਣੀ ਆ। ਕੁਲਵੀਰ, ਬੈਠ ਜਾ ਮੇਰਾ ਬੇਟਾ, ਬੈਠ ਜਾ ਕੁਲਵੀਰ, ਸ਼ਰਾਰਤ ਨਹੀਂ ਕਰਨੀ।
ਮੰਮਾ ਜੀ, ਮੇਰਾ ਛੋਟਾ ਜਿਹਾ ਤਾਂ ਕਰ ਵੀ ਇੱਧਰ ਦੇ ਕਮਰੇ ਚ ਧਰਦਾ, ਉਹ ਜਿਹਦੀ ਬਾਲ ਪਈ ਹੈ ਨਾ, ਉਹਨੂੰ ਉਹਦੇ ਵਿੱਚ ਡਾਲ
ਹਾਂ, ਦੱਸ। ਹਾਂ, ਡਾਲ ਦਿੰਦੀ।
ਜਿੱਥੇ ਮੇਰੇ
ਆ ਲੈ ਪੀ, ਇਹਨੂੰ ਖਤਮ ਕਰ ਪਹਿਲਾਂ, ਫਿਰ ਬਾਅਦ ਚ ਪਾਣੀ ਲੈ ਕੇ ਆਉਂਦੀ। ਠੰਡਾ ਠੰਡਾ ਓਰੀਓ ਸ਼ੇਕ ਖਤਮ ਕਰ। ਹੁਣ ਕੁਲਵੀਰ ਹੋ ਜੂ ਸਟਰੋਂਗ ਗਾਇਸ, ਵੇਖੀ ਜਾਓ ਤੁਹਾਡੇ ਸਾਹਮਣੇ ਸਾਰਾ ਕੁਲਵੀਰ ਨੇ ਪੀ ਲੈਣਾ ਓਰੀਓ ਸ਼ੇਕ ਤੇ ਇਹਨੇ ਹੋ ਜਾਣਾ ਸਟਰੋਂਗ। ਇਹ ਪੀਂਦਾ ਹੈਲਦੀ ਫੂਡ। ਇਹ ਇਹ ਡੁੱਲ ਜਾਣਾ ਇੱਥੇ, ਫੇਰ ਹੁਣ ਬੈੱਡ ਤੇ ਡੁੱਲਿਆ ਨਾ ਤੇ ਫੇਰ ਮੰਮਾ ਤੋਂ ਝੜਕਾਂ ਵੀ ਮਿਲਣਗੀਆਂ ਸੋਹਣੀਆਂ। ਹਾਂ, ਮੰਮਾ ਝੜਕੂਦੀ ਹੁੰਦੀ ਹੈ ਬੇਟਾ। ਜਲਦੀ ਜਲਦੀ ਖਤਮ ਕਰੋ ਮੇਰਾ ਗੁੱਡ ਬੁਆਏ ਬਣ ਕੇ, ਫਿਰ ਮੈਂ ਤੈਨੂੰ ਗਾਇਸ ਨੂੰ ਵਿਖਾਉਣੀ ਆ। ਵੇਖੋ ਗਾਇਸ, ਪੀ ਜਾ ਰਿਹਾ ਵਾ ਕੁਲਵੀਰ। ਜਲਦੀ ਜਲਦੀ ਖਤਮ ਕਰ ਦੇ ਮੇਰਾ ਗੁੱਡ ਬੁਆਏ।
ਯੈਸ।
ਚਸ, ਜਲਦੀ ਜਲਦੀ ਖਤਮ ਕਰ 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 ਮੇਰਾ ਪੁੱਤ, ਪੀ ਲੈ, ਪੀ ਲੈ, ਪੀ ਲੈ। ਚਲੋ ਠੀਕ ਹੈ ਗਾਇਸ, ਕੁਲਵੀਰ ਦੇ ਓਰੀਓ ਸ਼ੇਕ ਖਤਮ ਹੁੰਦੇ ਹੁੰਦੇ ਆਪਾਂ ਕੱਟਣ ਲੱਗੇ ਹਾਂ ਅੱਜ ਦਾ ਬਲੌਗ। ਜੇ ਸਾਡੀ ਵੀਡੀਓ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਕਮੈਂਟ ਜਰੂਰ ਸੋਹਣੇ ਸੋਹਣੇ ਕਰਕੇ ਜਾਇਆ ਕਰੋ। ਬੜੀ ਮਿਹਨਤ ਦੇ ਨਾਲ ਵੀਡੀਓ ਬਣਾਉਂਦੇ ਆ ਅਸੀਂ ਮਾਂ ਪੁੱਤ, ਤੇ ਸ਼ੇਅਰ ਜਰੂਰ ਕਰਿਆ ਕਰੋ। ਜੇ ਫੇਸਬੁੱਕ ਤੇ ਵੇਖਦੇ ਹੁੰਦੇ ਤਾਂ ਫੋਲੋ ਜਰੂਰ ਕਰਿਆ ਕਰੋ। Bye bye guys, bye.